ਹਾਂ,
ਜਿਹੜਾ ਹੁਣ ਇਸ ਟਾਈਮ ਲੱਗੂ, ਹੁਣ ਜਮਾਂ ਸਹੀ ਰੁੱਤ ਆ ਬਈ ਕਰੇਲੇ ਦੀ।
ਠੀਕ ਹੈ।
ਹੁਣ ਜਰਮੀਨੇਸ਼ਨ ਦੇ ਵਿੱਚ ਵੀ ਪ੍ਰੋਬਲਮਾਂ ਨਹੀਂ ਆਉਣਗੀਆਂ ਅਤੇ ਨਾਲ ਨਾਲ ਬਈ ਹੁਣ ਗਰੋਥ ਵੀ ਬਹੁਤ ਚੰਗੀ ਕਰੂਗਾ ਕਰੇਲਾ।
ਹੂੰ ਹੂੰ
ਅਤੇ ਦੂਸਰਾ ਨੰਬਰ ਆਇਆ ਬਈ, ਜੇ ਇਹਨੂੰ ਪਾਣੀ ਵੱਧ ਲੱਗ ਜੇ ਇਹ ਤਾਂ ਵੀ ਨਹੀਂ ਹਰਾ ਹੁੰਦਾ, ਜੇ ਪਾਣੀ ਘੱਟ ਲੱਗ ਜੇ ਫਿਰ ਵੀ ਨਹੀਂ ਹਰਾ ਹੁੰਦਾ।
ਹੂੰ ਮੰਡੀ ਦਾ ਬੋਲੀ ਦਾ ਰੇਟ।
ਬਾਈ ਮਿਨੀਮਮ ਜੇ ਮਿਨੀਮਮ ਰੇਟ ਦੀ ਗੱਲ ਕਰੀਏ ਆਪਾਂ ਪੰਦਰਾਂ ਤੋਂ ਪਲੱਸ ਰਹਿੰਦਾ ਗਾ, ਅਤੇ ਜੇ ਮੈਕਸੀਮਮ ਦੀ ਗੱਲ ਕਰੀਏ ਤਾਂ ਬਾਈ ਸੱਠ ਸੱਤਰ ਰੁਪਏ ਵੀ ਮਿਲ ਜਾਂਦਾ।
ਹੂੰ ਬੋਲੀ ਦਾ ਰੇਟ।
ਹਾਂ, ਬੋਲੀ ਦਾ ਰੇਟ।
ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਵੀਡੀਓ 'ਚ ਫੇਰ ਤੋਂ ਸਵਾਗਤ ਆ ਤੇ ਹੈਪੀ ਦਾ ਵੀ ਸਵਾਗਤ ਆ। ਤੇ ਬਾਈਆਂ ਨੇ ਆਪਣੇ ਕਮੈਂਟ ਆਈ ਜਾਂਦੀ ਕਰੇਲੇ ਦੇ ਕਰੇਲੇ ਦੇ ਸਾਡੇ ਵੀ ਕਾਫੀ ਦਿਨਾਂ 'ਚ ਸੀ, ਬਸ ਸਾਨੂੰ ਟਾਈਮ ਨਹੀਂ ਲੱਗਿਆ ਥੋੜ੍ਹਾ ਜਿਹਾ, ਕਿਉਂਕਿ ਹੈਪੀ ਤੇ ਵੀ ਜ਼ਿਆਦਾ ਕੰਮ ਹੋ ਰਿਹਾ, ਮਟਰ ਮੂਟਰ ਤੜਾਈ ਦਾ ਹੋ ਜਾਂਦਾ ਤੇ ਤੁਹਾਨੂੰ ਪਤਾ ਬਾਕੀ ਕਣਕ ਕੁਣਕ ਕਰਵਾਉਣ ਦਾ ਮੈਨੂੰ ਵੀ ਘਰੇ ਇਕੱਲਾ ਜਾਣਾ ਕੰਮ ਹੋ ਜਾਂਦਾ। ਤਾਂ ਕਈ ਮੁੰਡਿਆਂ ਨੇ ਕਮੈਂਟ ਕੀਤੀ ਸੀ ਕਰੇਲੇ ਬਾਰੇ। ਹੈਪੀ, ਕਰੇਲਾ ਆਪਾਂ ਲਾਉਣੇ ਹੀ ਰਹਿੰਦੇ ਹਾਂ ਹਨਾ, ਤੇ ਕਰੇਲੇ ਬਾਰੇ ਜਾਣਕਾਰੀ ਦੇਣੀ ਆਪਾਂ A to Z, ਠੀਕ ਆ।
ਹਾਂਜੀ।
ਕਿਹੜੀ ਰੁੱਤ ਵਧੀਆ ਲਾਉਣ ਦੀ, ਮਤਲਬ ਕਿ ਪਛੇਤਾ ਸਾਰੀ ਲਾਇਆ ਜਾਂਦਾ, ਪ੍ਰੋਪਰ ਟਾਈਮਿੰਗ ਕੀ ਆ, ਕਿਹੜੇ ਬੀਜ ਵਧੀਆ ਨੇ। ਆਪਾਂ ਕਿੰਨੇ ਕੁ ਵਾਰੀ ਲਾਇਆ ਕਰੇਲਾ?
ਕਰੇਲਾ ਇਸ ਸਾਲ ਹੀ ਲਾਉਣੇ ਆ ਬਈ, ਹੁਣ ਵੀ ਆਪਣੇ ਕੋਲ ਥੋੜ੍ਹਾ ਲੱਗਿਆ ਵਾ, ਪਰ ਬਸ ਤੁਸੀਂ ਪਰ ਵੀ ਦੇਖਿਆ ਬਾਈ ਥੋੜ੍ਹੀ ਕੁਆਂਟਿਟੀ 'ਚ ਲਾਉਣੇ ਆ ਵੀ ਜਿੰਨਾ ਕੁ ਆਪਾਂ ਤੁਹਾਨੂੰ ਦੱਸਿਆ ਵੀ ਆਪ ਸੇਲ ਕਰ ਸਕਦੇ ਹਾਂ ਉਹਨੇ।
ਹੂੰ ਹੂੰ ਚਲੋ ਕਿਸੇ ਬੰਦੇ ਦਾ ਹੁੰਦਾ ਹੈਪੀ ਵਾਲਾ ਕਹਿੰਦਾ ਵੀ ਬਾਉਂਡਰੀ ਬੂੰਡਰੀ ਤੇ ਲਾ ਲਈ ਹੈ ਨਾ, ਰੇਟ ਚੰਗਾ ਮਿਲ ਜਾਂਦਾ ਨਾਲੇ।
ਹਾਂ ਹਾਂ ਹਾਂ, ਸਾਈਡਾਂ ਸੂਡਾਂ 'ਤੇ ਲਾ ਰੇਟ। ਹਾਂ, ਰੇਟ ਬਾਈ ਇਹਦਾ ਪੂਰਾ ਟੋਪ ਦਾ ਮਿਲੂਗਾ ਤੁਹਾਨੂੰ ਕਰੇਲੇ ਦਾ।
ਹੂੰ ਪਹਿਲੇ ਤਾਂ ਇਹਦੀ ਪ੍ਰੋਪਰ ਟਾਈਮਿੰਗ ਕਿਹੜੀ ਹੈ, ਰੁੱਤ ਕਿਹੜੀ ਹੈ ਲਾਉਣ ਦੀ?
ਕਰੇਲੇ ਪ੍ਰੋਪਰ ਰੁੱਤ ਬਈ ਹੁਣ ਰੁੱਤ ਹੀ ਆ ਇਹਦੀ, ਹੁਣ ਪ੍ਰੋਪਰ ਰੁੱਤ ਆ ਜਿਹੜੀ ਅਸਲੀ ਰੁੱਤ ਆ ਬਈ ਉਹ ਹੁਣ।
ਅੱਛਾ, ਜਿਹੜੇ ਕੋਲ ਵਿਹਲੇ ਵਾਹਣ ਉਹ ਵੀ ਲਾ। ਹੂੰ
ਜਿਹੜਾ ਇੱਦੋਂ ਪਹਿਲਾਂ ਵਾਲਾ ਕਰੇਲਾ ਸੀਗਾ ਉਹ ਜਿਹੜਾ ਮ ਅਤੇ ਆਪਣੇ ਕਾਗਜ਼ ਥੱਲੇ ਲੱਗਿਆ ਸੀਗਾ ਅਤੇ ਉਹ ਮਤਲਬ ਬੇਰੁੱਤ ਆ। ਹੁਣ ਵਾਲਾ ਜਿਹੜਾ ਬਈ ਇਹ ਹੁਣ ਰੁੱਤ ਵਾਲਾ ਕਰੇਲਾ ਗਾ ਜਿਹੜਾ ਹੁਣ ਇਸ ਟਾਈਮ ਲੱਗੂ, ਹੁਣ ਜਮਾਂ ਸਹੀ ਰੁੱਤ ਆ ਬਈ ਕਰੇਲੇ ਦੀ।
ਹਾਂ, ਠੀਕ ਹੈ।
ਹੁਣ ਜਰਮੀਨੇਸ਼ਨ ਦੇ ਵਿੱਚ ਵੀ ਪ੍ਰੋਬਲਮਾਂ ਨਹੀਂ ਆਉਣਗੀਆਂ ਅਤੇ ਨਾਲ ਨਾਲ ਬਈ ਹੁਣ ਗਰੋਥ ਵੀ ਬਹੁਤ ਚੰਗੀ ਕਰੂਗਾ ਕਰੇਲਾ, ਕਿਉਂਕਿ ਇਹ ਚੀਜ਼ ਇਹੋ ਜਿਹੀ ਆ ਬਈ ਜਦੋਂ ਇਹ ਹਰਾ ਹੋ ਗਿਆ ਫਿਰ ਇਹ ਗਰੋਥ ਬਹੁਤ ਤੇਜ਼ੀ ਨਾਲ ਫੜਦਾ ਗਾ।
ਹੂੰ ਹੂੰ ਤੇਜ਼ੀਆਂ ਫੜਦਾ।
ਹਾਂ, ਜਿਹੜੀਆਂ ਬੱਲਾਂ ਬੇਲ ਵਾਲੀਆਂ ਫਸਲਾਂ ਨੇ ਬਈ ਇਹ ਤੇਜ਼ੀ ਨਾਲ ਗਰੋਥ ਫੜਦੀਆਂ ਤੁਹਾਡੀਆਂ।
ਵੀ ਮੰਨ ਲਓ ਜਿਹਨੇ ਕਰੇਲਾ ਲਾਉਣਾ ਹੁਣ ਹੁਣ ਵੀ ਬੈਸਟ ਟਾਈਮ ਆ, ਨਹੀਂ ਮਾਰਚ ਅਪ੍ਰੈਲ 'ਚ ਤਾਂ ਆਪਾਂ ਲਾ ਹੀ ਸਕਦੇ।
ਹਾਂ, ਲਾਈ ਸਕਦੇ ਹਾਂ ਹੁਣ ਵੀ ਪੂਰਾ ਬੈਸਟ ਟਾਈਮ ਆ।
ਹੂੰ
ਜਿਹੜਾ ਮਾਰਚ ਅਪ੍ਰੈਲ ਵਾਲਾ ਉਹਦਾ ਤਾਂ ਇੱਕ ਇੱਕ ਉਹ ਆ ਬਈ, ਜਿਹੜਾ ਹੁਣ ਵਾਲਾ ਇਹਨੂੰ ਤਾਂ ਆਪਾਂ ਥੱਲੇ ਵੀ ਛੱਡ ਸਕਦੇ ਹੈਗੇ। ਜਿਹੜੇ ਮੇਰੇ ਭਰਾ ਤਾਹਾਂ ਚੜ੍ਹਾ ਦੂ ਉਹ ਤਾਂ ਬਾਹਲੀ ਚੰਗੀ ਗੱਲ ਆ, ਪਰ ਜਿਹੜਾ ਮਾਰਚ ਅਪ੍ਰੈਲ ਵਾਲਾ ਉਦੋਂ ਥੋੜ੍ਹੀਆਂ ਬਾਰਿਸ਼ਾਂ ਪੈਣ ਲੱਗ ਜਾਂਦੀਆਂ, ਥੱਲੇ ਗਲਣ ਦੀ ਸਮੱਸਿਆ ਆਉਂਦੀ ਹੈ ਕਰੇਲੇ ਨੂੰ, ਅਤੇ ਤਾਂ ਕਰਕੇ ਉਦੋਂ ਤਾਹਾਂ ਚੜ੍ਹਾਇਆ ਥੋੜ੍ਹਾ ਜਿਹਾ ਵੱਧ ਕਾਮਯਾਬ।
ਹੂੰ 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 ਠੀਕ ਹੈ। ਇੱਕ ਹੈਪੀ ਹੋਰ ਗੱਲ ਪੁੱਛਣੀ, ਜਿਵੇਂ ਕਹਿੰਦੇ ਕਰੇਲੇ ਨੂੰ ਨਾ ਕਈ ਕਹਿੰਦੇ ਉਹ ਅਗਰਾਉਣਾ, ਮੰਨ ਲਾ ਹਰਾ ਕਰਨਾ ਬੜਾ ਔਖਾ ਹੈਗਾ, ਕੀ ਸਿਸਟਮ ਹੁੰਦਾ ਇਹਦਾ?
ਹਾਂ, ਅਗਰਾਉਣ ਦਾ ਤਾਂ ਬਈ ਜਿੰਨਾ ਚਿਰ ਇਹਦਾ ਟੈ ਹਾਂ, ਇਹ ਇਹਦੀ ਉਗਾਉਣ ਦਾ ਤਾਂ ਬਾਈ ਪਤਾ ਕੀ ਚੱਕਰ ਆ, ਕਾਰਨ ਥੋੜ੍ਹਾ ਜਿਹਾ ਉਹ ਧੀਰਜ ਮਤਾ ਵੀ ਚਾਹੀਦਾ ਅਤੇ ਬਾਕੀ ਟੈਂਪਰੇਚਰ ਸਹੀ ਚਾਹੀਦਾ।
ਵੀ ਮੰਨ ਲਾ ਸਾਂਭ ਸੰਭਾਲ ਤੇ ਫਸਲ ਕੋਈ ਏਡੀ ਭਾਲਦੀ ਨਹੀਂ, ਪਰ ਇਹ ਹਰ ਇੱਕ ਬੰਦਾ ਨੂੰ ਉਗਾ ਨਹੀਂ ਸਕਦਾ ਕਹਿੰਦੇ। ਹੂੰ
ਟੈਂਪਰੇਚਰ ਇਹ ਸਹੀ ਦੇ ਵਿੱਚ ਹੀ ਉੱਗੂ ਬਾਈ। ਇਹ ਜਦੋਂ ਟੈਂਪਰੇਚਰ ਬਾਈ ਪੰਦਰਾਂ ਤੋਂ ਤਾਹਾਂ ਗਾ, ਠੀਕ ਆ, ਉਦੋਂ ਇਹ ਉਦੋਂ ਹੀ ਉੱਗੂਗਾ।
ਹੂੰ
ਜਦੋਂ ਪੰਦਰਾਂ ਤੋਂ ਥੱਲੇ ਆ ਗਿਆ ਟੈਂਪਰੇਚਰ, ਜੇ ਰਾਤ ਦਾ ਟੈਂਪਰੇਚਰ ਇੱਕ ਦਿਨ ਵੀ ਡਾਊਨ ਵੱਜਿਆ ਬਾਈ, ਇਹਦੇ ਵਿੱਚੋਂ ਮੰਨ ਲਓ ਲਗਭਗ ਪੰਜਾਹ ਪਰਸੈਂਟ ਵੀ ਹਰਾ ਹੋਊਗਾ।
ਹੂੰ ਹੂੰ ਠੀਕ ਹੈ।
ਅਤੇ ਤੁਸੀਂ ਉਹਦਾ ਦੇਖ ਕੇ ਲਾਇਓ, ਜਿਵੇਂ ਹੁਣ ਟੈਂਪਰੇਚਰ ਪੂਰਾ ਵਧੀਆ ਹੋ ਗਿਆ, ਜਿਵੇਂ ਅੱਜ ਵੀ ਬਈ ਠੰਡ ਸੀਗੀ, ਪਰ ਆ ਇੱਕ ਦੋ ਦਿਨਾਂ 'ਚ ਹੁਣ ਤਾਂ ਪੂਰੀ ਗਰਮੀ, ਇਹ ਤੋਂ ਬਾਅਦ ਟੈਂਪਰੇਚਰ ਜਮਾਂ ਸਹੀ ਰਹੂਗਾ ਬਾਈ।
ਹਾਂ, ਸਹੀ ਹੈ। ਹੂੰ ਹੂੰ
ਅੱਜ ਵੀ ਠੰਡ ਸੀ, ਜਿਵੇਂ ਜਦੋਂ ਠੰਡ ਜ਼ਿਆਦਾ ਹੋ ਜਾਂਦੀ ਆ, ਇੱਕ ਤਾਂ ਬਾਈ ਮੇਨ ਕਾਰਨ ਤਾਂ ਇਹਦਾ ਉਹ ਹੈਗਾ।
ਹੂੰ
ਅਤੇ ਦੂਸਰਾ ਨੰਬਰ ਆਇਆ ਬਾਈ, ਜੇ ਇਹਨੂੰ ਪਾਣੀ ਵੱਧ ਲੱਗ ਜੇ ਇਹ ਤਾਂ ਵੀ ਨਹੀਂ ਹਰਾ ਹੁੰਦਾ, ਜੇ ਪਾਣੀ ਘੱਟ ਲੱਗ ਜੇ ਫਿਰ ਵੀ ਨਹੀਂ ਹਰਾ ਹੁੰਦਾ।
ਹੂੰ
ਜੇ ਕਈ ਲੋਕ ਹੁਣ ਜਿਵੇਂ ਵੱਧ ਪਾਣੀ ਚੜ੍ਹਾ ਦਿੰਦੇ ਆ ਬਾਈ, ਫਿਰ ਇਹਦੀ ਬੀਜ ਨੂੰ ਗਲਣ ਦੀ ਸਮੱਸਿਆ ਆ ਜਾਂਦੀ ਹੈ।
ਨਹੀਂ, ਜੇ ਦੂਜੇ ਲੋਟ ਲਾਇਆ ਜਾਵੇ?
ਹਾਂ,
ਵੀ ਪੱਤਰ ਚ ਵਾਹਣ ਦੀ ਬੱਤਰ ਚਲਾਇਆ ਵਾ ਫਿਰ ਫਿਰ ਤਾਂ ਹੋ ਜਾਂਦਾ ਹੋਊ ਫਿਰ।
ਵਾਹਣ ਦੀ ਹਾਂ ਹੋ ਜਾਂਦਾ ਵਾਹਣ, ਫੇਰ ਦਿੱਕਤ ਆ ਸਕਦੀ ਆ।
ਹੂੰ, ਵੀ ਮੰਨ ਲਓ ਜੇ ਉੱਤੋਂ ਦੀ ਪਾਣੀ ਲਾਉਂਗੇ ਤੁਹਾਨੂੰ ਫਿਰ ਦਿੱਕਤ ਆ ਸਕਦੀ। ਹੂੰ।
ਵਾਹਣ ਦੀ ਬੱਤਰ 'ਚ ਵੀ ਬਥੇਰੇ ਲਾਉਂਦੇ ਆ, ਅਤੇ ਬਾਕੀ ਸਭ ਤੋਂ ਵਧੀਆ ਤਾਂ ਬੈਡਾਂ 'ਤੇ ਹੀ ਆ।
ਹੂੰ।
ਬੈਡਾਂ 'ਤੇ ਲਾਓ ਅਤੇ ਉੱਪਰ ਚੜ੍ਹਾਓ, ਸਿੱਲ ਚੜ੍ਹੇ ਅਤੇ ਉੱਪਰ ਚੜ੍ਹਾਓ, ਸਭ ਤੋਂ ਚੰਗਾ ਬਈ, ਸਭ ਤੋਂ ਕਾਰਗਰ ਆ।
ਸਿੱਲ ਚੜ ਸਿੱਲ ਚੜ੍ਹ ਜੂ। ਹੂੰ। ਹੂੰ।
ਬਾਕੀ ਇਹ ਹੁਣ ਜਿਹੜਾ ਟੈਂਪਰੇਚਰ ਆ ਬਈ, ਹੁਣ ਬੀਜ ਸਾਰਾ ਹਰਾ ਹੋਊਗਾ, ਇਹੋ ਜਿਹੀ ਕੋਈ ਗੱਲ ਨਹੀਂ ਵੀ ਤੁਹਾਡਾ ਬੀਜ ਨਹੀਂ ਹਰਾ ਹੋਣਾ, ਸਾਰਾ ਬੀਜ ਹਰਾ ਹੋਊਗਾ।
ਹੂੰ।
ਬਾਕੀ ਇਹਦੇ ਉਹ ਆ ਬਈ, ਕੋਈ ਵੀ ਬੀਜ ਨੂੰ ਤੁਸੀਂ ਲਾਉਣ ਲੱਗੇ ਨਾ, ਉਹਦਾ ਜ਼ੋਰ ਨਾ ਲਵਾਇਆ ਕਰੋ। ਉਹਨੂੰ ਲਾਉਣ ਦਾ ਵੀ ਇੱਕ ਤਰੀਕਾ, ਉਹ ਵੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਕਲਿੱਪ ਅੱਡ ਵੀ ਪਾ ਦੂੰਗਾ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਬੀਜ ਨੇ ਨਾ, ਇਹਨਾਂ ਜਿੱਧਰਲੇ ਪਾਸੇ ਬਈ ਤਿੱਖਾ ਮੂੰਹ ਹੁੰਦਾ, ਜਿੱਧਰਲੇ ਪਾਸੇ ਆਪਾਂ ਕਹਿੰਦੇ ਮੂੰਹ ਹੁੰਦਾ, ਉਹਨੂੰ ਧਰਤੀ ਦੇ ਵਿੱਚ ਉਹਨੂੰ ਥੱਲੇ ਨੂੰ ਨੱਪਣਾ ਆਪਾਂ, ਠੀਕ ਹੈ, ਸਿੱਧਾ ਥੱਲੇ ਨੂੰ ਨੱਪਣਾ ਗਾ ਉਹਦਾ, ਹਾਂ ਪਤਲਾ ਪਾਸਾ, ਉਹਦੇ ਨਾਲ ਬੀਜ ਦਾ ਜ਼ੋਰ ਨਹੀਂ ਲੱਗਦਾ ਬਈ, ਬੀਜ ਨਿਕਲ ਆਉਂਦਾ ਗਾ, ਵੀ ਬੀਜ ਆਸਾਨੀ ਨਾਲ ਨਿਕਲ ਆਉਂਦਾ।
ਹੂੰ। ਹੂੰ। ਪਤਲਾ ਪਾਸਾ। ਹੂੰ। ਵੀ ਮੰਨ ਲਾ ਚੌੜੇ ਪਾਸੇ ਨਿਕਲਦਾ ਹਰ ਇੱਕ ਚੀਜ਼ ਦਾ।
ਹਾਂ ਹਾਂ ਵੀ ਜਿੱਧਰਲੇ ਪਾਸੇ ਆਪਾਂ ਕਹਿੰਦੇ ਤਿੱਖਾ ਪਾਸਾ ਗਾ, ਉੱਧਰਲੇ ਪਾਸੋਂ ਬੀਜ ਹਰਾ ਹੋਣਾ ਸਟਾਰਟ ਹੁੰਦਾ ਬਈ।
ਹੂੰ। ਇਹ ਇਹ ਗੱਲਾਂ ਤਕਰੀਬਨ ਸਾਰੇ ਬੀਆਂ ਤੇ ਲਾਗੂ ਹੁੰਦੀਆਂ ਨੇ, ਮਾੜਾ ਤੁਸੀਂ ਧਿਆਨ ਰੱਖਿਆ ਕਰੋ।
ਹਾਂ, ਇਹ ਧਿਆਨ ਰੱਖਿਆ ਕਰੋ।
ਜਾਂ ਇਹਦੇ ਨਾਲ ਤੁਸੀਂ ਟੇਢਾ ਨੱਪ ਦਿਓ, ਹੁਣ ਟੇਢਾ ਟੇਢੇ ਵਾਲਾ ਵੀ ਛੇਤੀ ਹੋ ਜਾਊਗਾ।
ਹਾਂ, ਟੇਢਾ ਨੱਪਦਾ ਟੇਢਾ ਵੀ ਨਿਕਲਣਾ ਸੌਖਾ। ਜੇ ਤੁਸੀਂ ਪੁੱਠਾ ਨੱਪਦਾ ਬਈ, ਫਿਰ ਉਹ ਬੀਜ ਨੂੰ ਨਾ ਬਹੁਤ, ਕਿਉਂਕਿ ਇੱਕ ਹੋਰ ਆ, ਜਦੋਂ ਤਾਂ ਟਾਈਮ ਜਦੋਂ ਤਾਂ ਟਾਈਮ ਸਹੀ ਹੈ ਬਈ ਚੀਜ਼ ਦਾ, ਉਹ ਤਾਂ ਹਰੇਕ ਚੀਜ਼ ਉਹਦੀ ਨਿਕਲ ਉਹ ਹੋ ਜਾਂਦੀ ਆ, ਪਰ ਜਦੋਂ ਟਾਈਮ ਨਹੀਂ ਨਾ ਸਹੀ ਹੁੰਦਾ, ਉਦੋਂ ਪ੍ਰੋਪਰ ਗੱਲਾਂ ਦਾ ਸਾਰੀਆਂ ਦਾ ਖਿਆਲ ਰੱਖਿਆ ਕਰੋ।
ਹਾਂ, ਟੈਂਪਰੇਚਰ ਸਹੀ ਉਹ ਹੋ ਜਾਂਦੇ। ਹੂੰ।
ਉਦੋਂ ਸਾਰੀਆਂ ਜੇ ਪ੍ਰੋਪਰ ਗੱਲਾਂ ਦਾ ਖਿਆਲ ਰੱਖਾਂਗੇ ਬਈ, ਫੇਰ ਹੀ ਆਪਾਂ ਕਾਮਯਾਬ ਕਿਸਾਨ ਬਣਾਂਗੇ।
ਠੀਕ ਹੈ ਹੈਪੀ, ਜੇ ਆਪਾਂ ਕਰੀਏ ਮੰਨ ਲਾ ਪਹਿਲਾਂ ਇਹਦੇ ਝਾੜ ਦੀ ਕੀ, ਕਿੱਥੋਂ ਕੁ ਤੱਕ ਝਾੜ ਰਹਿ ਜਾਂਦਾ ਬੰਦਾ ਜੇ ਲਾਰਜ ਕੁਆਂਟੀਟੀ ਚ ਲਾਉਂਦਾ, ਕਿੰਨਾ ਕੁ ਝਾੜ ਦੇ ਸਕਦਾ?
ਇਹ ਤਾਂ ਯਾਰ ਇਹਦਾ ਝਾੜ ਦਾ ਤਾਂ ਐਂ ਆ ਬਾਈ ਯਾਰ, ਇਹਨੂੰ ਨਾ ਬਸ ਸਮੱਸਿਆ ਇੱਕੋ ਹੀ ਮੇਨ ਹੈਗੀ ਇਹਦੀ, ਹੋਰ ਕੋਈ ਸਮੱਸਿਆ ਨਹੀਂ, ਫਰੂਟ ਫਲਾਈ ਦੀ ਸਮੱਸਿਆ ਆਉਂਦੀ ਆ।
ਹੂੰ।
ਇਹ ਖੱਟੇ ਜਿਹੇ ਪੈਣ ਲੱਗ ਜਾਂਦੇ ਫਰੂਟ ਫਲਾਈ, ਇਹਨਾਂ 'ਤੇ ਡੰਗ ਮਾਰਨ ਲੱਗ ਜਾਂਦੀ ਹੈ।
ਹੂੰ, ਖੱਟੇ ਜਿਹੇ ਹੋਣ ਲੱਗੇ ਨਾ।
ਖੱਟੇ ਜਿਹੇ ਪੈ ਕੇ ਛੋਟੇ ਛੋਟੇ ਖੱਟੇ ਜਿਹੇ ਹੋ ਕੇ ਖਤਮ ਹੋਣ ਲੱਗ ਜਾਂਦੇ ਆ ਬਾਈ। ਇਹਦੀ ਮੇਨ ਸਮੱਸਿਆ ਉਹੀ ਆ, ਜੇ ਤੁਸੀਂ ਉਹ ਤੋਂ ਬਚਾ ਲਿਆ ਝਾੜ ਤਾਂ ਬਾਈ ਫਿਰ ਰੰਗ ਹੀ ਲਾ ਦਿੰਦੀ ਆ ਇਹ ਚੀਜ਼, ਅਤੇ ਲੋ ਚੱਲੀ ਜਾਵੇ ਅਤੇ ਥੱਲੋਂ ਥੋੜ੍ਹਾ ਥੋੜ੍ਹਾ ਪਾਣੀ ਮਿਲੀ ਜਾਵੇ, ਨਾਲ ਫਰਟੀਲਾਈਜ਼ਰ ਮਿਲੀ ਜਾਵੇ, ਅਤੇ ਝਾੜ ਤੁਸੀਂ ਉਹੀ ਗੱਲ ਆ ਵੀ ਤੋੜੇ ਤੋੜੇ।
ਰੇਟ ਰੂਟ ਕਿੰਨਾ ਕੁ ਰਹਿ ਜਾਂਦਾ ਮੰਡੀ ਦਾ, ਬੋਲੀ ਦਾ ਰੇਟ?
ਬਾਈ ਮਿਨੀਮਮ ਜੇ ਮਿਨੀਮਮ ਰੇਟ ਦੀ ਗੱਲ ਕਰੀਏ ਆਪਾਂ, ਪੰਦਰਾਂ ਤੋਂ ਪਲੱਸ ਰਹਿੰਦਾ ਗਾ, ਅਤੇ ਜੇ ਮੈਕਸੀਮਮ ਦੀ ਗੱਲ ਕਰੀਏ ਤਾਂ ਬਾਈ ਸੱਠ ਸੱਤਰ ਰੁਪਏ ਵੀ ਮਿਲ ਜਾਂਦਾ।
ਹੂੰ। ਸੱਤਰ ਬੋਲੀ ਦਾ ਰੇਟ।
ਹਾਂ, ਬੋਲੀ ਦਾ ਰੇਟ।
ਠੀਕ ਹੈ, ਤੇ ਹੁਣ ਆਪਾਂ ਸ਼ੁਰੂ ਤੋਂ ਕਰਦੇ ਹਾਂ ਸ਼ੁਰੂ ਵੀ ਵਾਹਣ ਦੀ ਤਿਆਰੀ ਕਿਵੇਂ ਕਰਨੀ, ਕੀ ਦੇਣਾ ਇਹਨੂੰ ਥੱਲੇ
ਹਾਂ, ਇਹਨੂੰ ਬਾਈ ਜਦੋਂ ਆਪਾਂ ਬੈੱਡ ਪਾਉਣ ਤੋਂ ਪਹਿਲਾਂ ਫਰਟੀਲਾਈਜ਼ਰ ਪੂਰੇ ਚੰਗੇ ਤਰੀਕੇ ਨਾਲ ਫਰਟੀਲਾਈਜ਼ਰ ਦੇਣੇ ਆ, ਕਿਉਂਕਿ ਜਦੋਂ ਆਪਾਂ ਕੇਰਾਂ ਬੈੱਡਾਂ ਥੱਲੇ ਫਰਟੀਲਾਈਜ਼ਰ ਇਹਨੂੰ ਚੰਗਾ ਦਿੱਤਾ, ਫਿਰ ਇਹਨੂੰ ਗਰੋਥ ਕਰਨੀ ਆਸਾਨ ਹੋ ਜਾਊ।
ਬੈੱਡ ਪਾਉਣ ਤੋਂ ਪਹਿਲਾਂ ਲਾ ਇਹਨੂੰ। ਹੂੰ। ਹੂੰ।
ਇਹ ਚੀਜ਼ਾਂ ਥੋੜ੍ਹੇ ਫਰਟੀਲਾਈਜ਼ਰ ਵੱਧ ਮੰਗਦੀਆਂ, ਕਿਉਂਕਿ ਝਾੜ ਬਾਹਲਾ ਜ਼ਿਆਦਾ ਹੈਗਾ।
ਹੂੰ।
ਤੁਸੀਂ ਲਗਭਗ ਬਾਈ ਡੂਢ ਬੋਰੀ ਲਗਭਗ ਡੀ ਏ ਪੀ ਦੀ ਪਾਉਣੀ ਹੈਗੀ।
ਹੂੰ।
ਜੇ ਤੁਸੀਂ ਬਾਰਾਂ ਬੱਤੀ ਸੋਲਾਂ ਵਰਤ ਰਹੇ ਹੋ ਤਾਂ ਤੁਸੀਂ ਦੋ ਬੋਰੀਆਂ ਪਾਉਣੀਆਂ ਨੇ।
ਹੂੰ।
ਅਤੇ ਜੇ ਬਾਕੀ ਗੱਲ ਰਹਿ ਗਈ ਬਾਈ ਸੁਪਰ ਦੀ, ਸੁਪਰ ਬਾਈ ਤੁਸੀਂ ਲਾਜ਼ਮੀ ਦੇਣਾ ਗਾ ਦੋ ਬੋਰੀਆਂ।
ਹੂੰ।
ਜਿੱਥੇ ਬਾਈ ਵਾਹਣ 'ਚ ਪਾਣੀ ਖੜ੍ਹਦਾ, ਠੀਕ ਆ, ਪਾਣੀ ਖੜ੍ਹਨ ਦੀ ਸਮੱਸਿਆ ਆਉਂਦੀ ਆ, ਉੱਥੇ ਸੁਪਰ ਦਾ ਤੁਸੀਂ ਇੱਕੋ ਹੀ ਗੱਟਾ ਦਿਓ, ਵੱਧ ਨਾ ਦਿਓ, ਕਿਉਂਕਿ ਉਹ ਜਿੱਥੇ ਪਾਣੀ ਉੱਥੇ ਹੀ ਵਾਹਣ 'ਚ ਖੜ੍ਹਦਾ ਬਾਈ, ਜਿੱਥੇ ਮਿੱਟੀ ਤਕੜੀ ਆ ਥੋੜ੍ਹੀ ਜਿਹੀ, ਕਿਉਂ ਉਹਦੀ ਮਿ ਉਹ ਮਿੱਟੀ ਬਈ ਫਿਰ ਪਾਣੀ ਨਹੀਂ ਉਹ ਕਰਦੀ, ਥੋੜ੍ਹੀ ਸੁਪਰ ਪਾਣੀ ਖੜ੍ਹਾ ਦਿੰਦੀ ਆ ਫਿਰ ਵਾਹਣ ਦੇ ਵਿੱਚ, ਉੱਥੇ ਤੁਸੀਂ ਇੱਕ ਗੱਟਾ ਦੇ ਸਕਦੇ ਹੋ।
ਹੂੰ। ਹੂੰ।
ਜਿੱਥੇ ਨਹੀਂ ਤੁਹਾਨੂੰ ਰਸੀਲੀ ਧਰਤੀ ਲੱਗਦੀ, ਉੱਥੇ ਤੁਸੀਂ ਦੋ ਗੱਟੇ ਦੇ ਦਿਓ ਬਾਈ ਇਹਨੇ।
ਠੀਕ ਹੈ।
ਅਤੇ ਇੱਕ ਗੱਟਾ ਬਈ ਆਪਾਂ ਲਗਭਗ ਪਹਿਲਾਂ ਪੋਟਾਸ਼ ਦਾ ਦੇਣਾ ਹੀ ਦੇਣਾ ਸੱਠ ਵਾਲੀ ਦਾ, ਠੀਕ ਆ, ਡੇਢ ਡੇਢ ਵੀ ਦੇ ਸਕਦੇ ਹੋ, ਇੱਕ ਗੱਟਾ ਤਾਂ ਤੁਸੀਂ ਲਾਜ਼ਮੀ ਦਿਓ, ਕਿਉਂਕਿ ਇਹ ਚੀਜ਼ਾਂ ਫਰਟੀਲਾਈਜ਼ਰ 'ਤੇ ਹੀ ਡਿਪੈਂਡ ਨੇ।
ਹੂੰ। ਇੱਕ ਘੰਟਾ ਦੇ ਲਓ ਤੁਸੀਂ। ਹੂੰ।
ਬਾਕੀ ਬਈ ਲਗਭਗ ਇੱਕ ਗੱਟਾ ਆਪਾਂ ਕੈਲਸ਼ੀਅਮ ਦਾ ਪੱਚੀ ਕਿੱਲੋ ਵਾਲਾ ਜਿਹੜਾ ਆਉਂਦਾ ਗਾ, ਕੈਲਸ਼ੀਅਮ ਲਾਜ਼ਮੀ ਦੇਣਾ, ਬੋਰਨ ਮਿਕਸ ਵਾਲਾ ਦੇ ਦਿਓ ਤੁਸੀਂ,
ਹੂੰ। ਕੈਲਸ਼ੀਅਮ ਦਾ ਜਿਹੜੀਆਂ ਤੁਸੀਂ ਗਰਮੀ ਵਾਲੀਆਂ ਸਬਜ਼ੀਆਂ ਤਕਰੀਬਨ ਸਾਰਿਆਂ ਨੂੰ ਦੇ ਰਹੇ।
ਸਾਰੀਆਂ ਨੂੰ ਹੀ ਦੇਣਾ ਬਾਈ।
ਹੂੰ।
ਇਹ ਕੈਲਸ਼ੀਅਮ ਜਦ ਦਿੰਦੇ ਰਹਾਂਗੇ ਤਾਂ ਬਾਈ ਆਪਣੀ ਸਬਜ਼ੀ ਬਿਹਤਰ ਹੋਊਗੀ।
ਹੂੰ।
ਕੈਲਸ਼ੀਅਮ ਲਾਜ਼ਮੀ ਦੇਣਾ ਅਤੇ ਨਾਲ ਨਾਲ ਬਾਈ ਸਲਫਰ, ਠੀਕ ਆ।
ਹੂੰ।
ਗਰਮੀ ਦੇ ਵਿੱਚ ਸਲਫਰ ਬਹੁਤ, ਅਗਰ ਸਿਆਲ ਦੇ ਵਿੱਚ ਨਹੀਂ ਇਕੱਲਾ ਜ਼ਰੂਰੀ, ਗਰਮੀ 'ਚ ਵੀ ਬਹੁਤ ਜ਼ਰੂਰੀ ਆ, ਕਿਉਂਕਿ ਇਹ ਫੰਗਸ ਨੂੰ ਧਰਤੀ 'ਚੋਂ ਖਤਮ ਕਰਦਾ ਹੈਗਾ।
ਹੂੰ।
ਜਦੋਂ ਪਾਣੀ ਇਹਦੇ ਨਾਲ ਟੱਚ ਹੋ ਗਿਆ ਬਈ, ਉੱਥੇ ਫੰਗਸ ਨੂੰ ਉੱਥੋਂ ਨਾਲੋਂ ਖਤਮ ਕਰ ਦਿੰਦਾ ਹੈ। ਇਕੱਲੇ ਇਹ ਪਾਣੀ ਪਾਣੀ ਨਹੀਂ ਐ ਵੀ ਪਾਣੀ ਸੁਕਾਉਂਦਾ ਵਾਹਣ 'ਚੋਂ ਬਈ, ਨਾਲ ਨਾਲ ਫੰਗ ਫੰਗੀਸਾਈਡ ਦਾ ਵੀ ਪੂਰਾ ਤਕੜਾ ਕੰਮ ਕਰਦਾ ਹੈਗਾ।
ਹੂੰ।
ਨੱਬੇ ਪਰਸੈਂਟ ਵਾਲਾ ਸਲਫਰ ਬਾਈ ਲਗਭਗ ਦਸ ਕਿੱਲੋ ਦੇਣਾ ਆਪਾਂ ਇੱਕ ਕਿੱਲੇ ਦਾ। ਅਤੇ ਬਾਕੀ ਜੇ ਜਿਹੜੇ ਵਾਹਣਾਂ ਦੇ ਵਿੱਚ ਬਈ ਨੀਮਾਟੋਡ ਦੀ ਸਮੱਸਿਆ ਹੈਗੀ, ਠੀਕ ਹੈ, ਨਮੈਟੋ ਫਰੀ ਲਾਜ਼ਮੀ ਲਾਜ਼ਮੀ ਦੇਣਾ। ਜਾਂ ਜਿਹੜੇ ਵਾਹਣਾਂ 'ਚ ਜੜ ਗਲਣ ਦੀ ਸਮੱਸਿਆ ਆ ਜਾਂਦੀ ਹੈਗੀ, ਹੈਂ, ਨੀਮਾਟੋਡ ਦੀ ਸਮੱਸਿਆ ਨੀਮਾਟੋਡ ਦੀ ਸਮੱਸਿਆ ਤਾਂ ਆਪਣੇ ਯਾਰ ਜੀਰੀਆਂ ਨੇ ਆਉਣ ਲਾਤੀ ਬਈ।
ਹੂੰ। ਇਹਨੂੰ ਵੀ ਆਉਂਦੀ ਨੇ, ਕਰੇਲੇ ਨੂੰ ਵੀ ਆਉਂਦੀ ਦਿੱਕਤ ਨਹੀਂ ਮਤਲਬ ਦੀ? ਹੁਣ ਤਾਂ ਥੋੜ੍ਹੀ ਆਉਂਦੀ ਆ। ਹੂੰ।
ਪਹਿਲਾਂ ਆਪਣੇ ਵਾਹਣਾਂ 'ਚ ਹੈ ਹੀ ਨਹੀਂ ਸੀ, ਪਰ ਹੁਣ ਝੋਨੇ ਵਾਲੇ ਵਾਹਣ ਕਰਕੇ ਸਾਰੇ ਵਾਹਣਾਂ 'ਚ ਨੀਮਾਟੋਡ ਦੀ ਸਮੱਸਿਆ ਆਉਂਦੀ ਆ। ਉਹਦੇ ਨੀਮਾਟੋਡ ਨਾਲ ਆਇਆ ਬਈ ਤੁਹਾਡੇ ਕਰੇਲੇ ਨੇ ਗਰੋਥ ਸਹੀ ਨਹੀਂ ਫੜਨੀ ਹੈਗੀ, ਉਹ ਬੱਤ ਦੀਆਂ ਬੱਲਾਂ ਹੋ ਕੇ ਉੱਥੇ ਹੀ ਜੇ ਖਤਮ ਜਿਹੀਆਂ ਹੋ ਹੋਈ ਜਾਣਗੀਆਂ ਜੇ ਨੀਮਾਟੋਡ ਦੀ ਵਾਹਣ 'ਚ ਸਮੱਸਿਆ ਹੋਈ ਤਾਂ।
ਹੂੰ। ਹੂੰ।
ਨੀਮਾਟੋਡ ਤੋਂ ਨਮੈਟੋ ਫਰੀ ਬਈ ਲਾਜ਼ਮੀ ਪਾਉਣਾ ਗਾ, ਆਈ ਪੀ ਐਲ ਦਾ ਆਪਾਂ ਨੂੰ ਮਿਲ ਜਾਂਦਾ ਅੱਡੋ ਅੱਡ ਕੋਈ, ਹਾਂ ਥੱਲੇ ਪਾਉਣੀ ਆ, ਹਾਂ ਦਿੱਕਤ ਆਉਂਦੀ ਨਹੀਂ।
ਉਹ ਥੱਲੇ ਸਾਰੀਆਂ ਚੀਜ਼ਾਂ ਤੋਂ ਤੁਸੀਂ ਥੱਲੇ ਪਾ ਲਓ, ਠੀਕ ਹੈ, ਤੇ ਬਾਅਦ ਚ ਤੁਹਾਨੂੰ ਐਡੀ ਕੋਈ ਦਿੱਕਤ ਆਉਂਦੀ।
ਨੀਮਾਟੋਡ ਦੀ ਸਮੱਸਿਆ ਤੋਂ ਬਈ ਤੁਸੀਂ ਨਮੈਟੋ ਫਰੀ ਪਾ ਸਕਦੇ ਹੋ ਅਤੇ ਸੂਡੋਮੋਨਾਸ ਅਤੇ ਟ੍ਰਾਈਕੋਡਰਮਾ ਬਈ ਆਪਾਂ ਲਾਜ਼ਮੀ ਪਾਉਣਾ ਗਾ।
ਹੂੰ।
ਟ੍ਰਾਈਕੋਡਰਮਾ ਬਈ ਆਪਾਂ ਧਰਤੀ ਦੇ ਜੀਵਾਣੂ ਨੂੰ ਵੀ ਸੰਖਿਆ ਵਧਾ ਦਈਏ, ਵੀ ਜਿੰਨਾ ਇਹ ਜਦੋਂ ਧਰਤੀ ਦੇ ਜੀਵਾਣੂ ਦੀ ਸੰਖਿਆ ਵਧਾ ਤੀ, ਫਿਰ ਉਹ ਫਰਟੀਲਾਈਜ਼ਰ ਤੋਂ ਵੀ ਆਪਦੀ ਤਾਕਤ ਲੈ ਲੈ ਕੇ ਉਹਨੂੰ ਬੂਟੇ ਨੂੰ ਦੇਈ ਜਾਂਦੇ ਰਹਿੰਦੇ ਨੇ। ਅਤੇ ਸੂਡੋਮੋਨਾਸ ਦਾ ਕੰਮ ਆ ਬਈ, ਸੂਡੋਮੋਨਾਸ ਆਪਾਂ ਇਹ ਸਾਰੀ ਚੀਜ਼ਾਂ ਇੱਕ ਇੱਕ ਕਿੱਲੋ ਲਾਜ਼ਮੀ ਦੇਣੀਆਂ ਨੇ ਧਰਤੀ ਦੇ ਵਿੱਚ।
ਹੂੰ।
ਸੂਡੋਮੋਨਾਸ ਬਈ ਆਪਣੇ ਧਰਤੀ ਦੇ ਵਿੱਚ ਜਦੋਂ ਆਪਣੇ ਡੰਪਿੰਗ ਦੀ ਇੱਕ ਤਾਂ ਸਮੱਸਿਆ ਫਿਰ ਘੱਟ ਜਾਂਦੀ ਹੈ ਉਹਦੇ ਨਾਲ, ਜਦੋਂ ਬੂਟਾ ਵੀ ਹਰਾ ਹੋ ਕੇ ਡੰਪ ਹੋ ਜਾਂਦਾ, ਜਾਂ ਪਿੱਛੋਂ ਜਾ ਕੇ ਵੀ ਆਪਾਂ ਕਹਿੰਦੇ ਹਾਂ ਵਿਚਾਲੋਂ ਬੂਟਾ ਟੁੱਟਣ ਲੱਗ ਜਾਂਦਾ, ਗਲਣ ਲੱਗ ਜਾਂਦਾ, ਅੱਧ ਗਲਣ ਦੀ ਸਮੱਸਿਆ ਜਿਹਨੂੰ ਆਪਾਂ ਕਹਿ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ ਕੋਈ ਅੱਧ ਗਲਣ ਕਹਿ ਦਿੰਦਾ ਬਈ, ਕੋਈ ਗਲਣ ਦੀ ਸਮੱਸਿਆ ਕਹਿ ਦਿੰਦਾ, ਉਹ ਨਹੀਂ ਆਉਂਦੀ।
ਹੂੰ।
ਅਤੇ ਤੀਸਰਾ ਬਈ ਬਲੈਟ ਦੀ, ਬਲੈਟ ਤੋਂ ਬਹੁਤ ਜ਼ਿਆਦਾ ਹੱਦ ਤੱਕ ਬਚ ਜਾਂਦਾ ਬੂਟਾ, ਕਿਉਂਕਿ ਜਦੋਂ ਅੰਦਰੋਂ ਹੀ ਸਟਰੋਂਗ ਹੋਈ ਚੀਜ਼ ਫਿਰ ਉਹਨੂੰ ਬਲੈਟ ਛੇਤੀ ਛੇਤੀ ਨਹੀਂ ਆਉਂਦੀ।
ਹੂੰ।
ਤਾਂ ਤੁਸੀਂ ਬਈ ਸੂਡੋਮੋਨਾਸ ਵੀ ਲਾਜ਼ਮੀ ਪਾਉਣਾ ਗਾ।
ਬਾਕੀ ਦੋਸਤੋ, ਇਹ ਚੀਜ਼ਾਂ ਮਿਕਸ ਕਿਵੇਂ ਕਰਨੇ ਆ, ਉਹਦੀ ਵੀਡੀਓ ਆਪਣੇ ਤੇ ਮਿਰਚ ਚੈਨਲ ਤੇ ਮਿਰਚਾਂ ਵਾਲੀ ਪਈ ਹੈ, ਸੇਮ ਪ੍ਰੋਸੈਸ ਹੀ ਆ, ਉਵੇਂ ਤੁਸੀਂ ਇਹਨੂੰ ਪ੍ਰੋਸੈਸ ਕਰ ਸਕਦੇ
ਸੇਮ ਪ੍ਰੋਸੈਸ ਆ। ਬਾਕੀ ਜੇ ਕਿਸੇ ਨੇ ਬਈ ਉਹ ਕਰਨਾ ਵੀ ਜੇ ਕਿਸੇ ਨੇ ਔਰਗੈਨਿਕ ਬੰਨੀ ਜਾਣਾ ਤਾਂ ਉਹ ਆਪਦਾ ਵੀ ਉਹ ਰੂੜੀ ਦੀ ਰੇਹ 'ਤੇ ਉਹਦੇ ਨਾਲ ਇਹਨਾਂ ਸਾਰੀਆਂ ਤੁਸੀਂ ਆਇਆ ਨਮੈਟੋ ਹਾਂ ਐਕਸਟਰਾ ਜੇ ਤੁਸੀਂ ਰੂੜੀ ਦੇ ਰੇਹ ਇਹਦੇ ਨਾਲ ਪਾ ਦੋਗੇ ਤਾਂ ਬਈ ਬਾਹਲੀ ਚੰਗੀ ਗੱਲ ਆ।
ਉਹ ਤਾਂ ਤੁਸੀਂ ਪਾਈ ਸਕਦੇ, ਐਕਸਟਰਾ ਵੀ ਪਾ ਸਕਦੇ ਹੋ।
ਅਤੇ ਨਾਲ ਨਾਲ ਬਈ ਆਪਾਂ ਲਗਭਗ ਇੱਕ ਕਿੱਲੇ ਦਾ ਅੱਠ ਤੋਂ ਲੈ ਕੇ ਦਸ ਕਿੱਲੋ ਮਾਈਕਰੋਰਾਈਜ਼ਾ ਲਾਜ਼ਮੀ ਪਾਉਣਾ ਗਾ।
ਹੂੰ।
ਸਭ ਤੋਂ ਜਿਹੜਾ ਮੇਨ ਇਹਦੇ 'ਚ ਆਪਾਂ ਇੱਕ ਹੋਰ ਜ਼ਰੂਰ ਚੀਜ਼ ਐਡ ਕਰਾਂਗੇ। ਤੁਸੀਂ ਹੋਰ ਜੇ ਚੀਜ਼ ਘਟਾ ਵੀ ਸਕਦੇ ਹੋ, ਤੁਸੀਂ ਸੁਪਰ ਨੂੰ ਘਟਾ ਵੀ ਸਕਦੇ ਹੋ, ਸੁਪਰ ਨਹੀਂ ਪਾਉਣੀ ਕਿਸੇ ਮੇਰੇ ਵੀਰ ਨੇ, ਉਹ ਵੀ ਜਮਾਂ ਵੀ ਨਹੀਂ ਪਾਉਣੀ, ਤਾਂ ਉਹਦੀ ਉਹਦੀ ਜਗ੍ਹਾ 'ਤੇ ਬਾਈ ਤੁਸੀਂ ਪੋਲੀਸਲਫੇਟ ਦਿਓ ਇਹਨੂੰ, ਠੀਕ ਆ। ਅਤੇ ਨਾਲ ਜੇ ਤੁਸੀਂ ਪੋਲੀਸਲਫੇਟ ਦੇ ਤਾ ਬਾਈ, ਉਹਦੇ ਨਾਲ ਨਾਲ ਤੁਹਾਨੂੰ ਸਲਫਰ ਦੀ ਵੀ ਤੁਹਾਡੀ ਵੀ ਮੰਨ ਲਓ ਪੂਰਤੀ ਉਹ ਹੋ ਜੂਗੀ। ਉਹਦੇ 'ਚ ਮੈਗਨੀਸ਼ੀਅਮ, ਸਲਫਰ ਆਪਾਂ ਨੂੰ ਮਿਲ ਜਾਂਦਾ ਬਈ। ਅਤੇ ਨਾਲ ਨਾਲ ਉਹਦੇ 'ਚ ਹੋਰ ਵੀ ਆਪਾਂ ਨੂੰ ਦੋ ਤਿੰਨ ਤੱਤ ਮਿਲ ਜਾਂਦੇ ਆ, ਉਹ ਆਇਆ ਵੀ ਤੁਹਾਡੇ ਬਾਕੀ ਸਾਰੀਆਂ ਘਾਟਾਂ ਪੂਰੀਆਂ ਕਰ ਦੂ। ਉਹਦਾ ਇੱਕ ਗੱਟਾ ਲਾ, ਫਿਰ ਤੁਸੀਂ ਇੱਕ ਗੱਟਾ ਦੇ ਸਕਦੇ ਹੋ ਬਾਈ ਪੋਲੀਸਲਫੇਟ।
ਬਾਕੀ ਦੋਸਤੋ ਇਹ ਚੀਜ਼ਾਂ ਨਾ ਸੋਚਿਆ ਕਰੋ ਵੀ ਯਾਰ ਵੀ ਫਰਟੀਲਾਈਜ਼ਰ ਇੰਨਾ ਦੱਸੀ ਜਾਂਦਾ ਨਾ, ਜਦੋਂ ਬੰਦੇ ਨੇ ਕਮਰਸ਼ੀਅਲ 'ਚ ਕਰਨਾ ਯਾਰ ਉਹਨੂੰ ਫਰਟੀਲਾਈਜ਼ਰ ਪਾਉਣਾ ਪਊਗਾ। ਜੇ ਤੁਸੀਂ ਘਰੇਲੂ ਬਗੀਚੀ ਲਾਉਣੀ ਉਹਦੇ 'ਚ ਤਾਂ ਚਾਹੇ ਤੂੰ ਰੂੜੀ ਦੀ ਰੇਹ ਪਾ ਕੇ ਹਾਂ।
ਉਹਦੇ 'ਚ ਤੁਸੀਂ ਰੂੜੀ ਦੀ ਰੇਹ ਪਾ ਲਓ। ਇਹ ਆਇਆ ਫਿਰ।
ਪਰ ਜਦੋਂ ਹੁਣ ਤੁਸੀਂ ਮਹਿੰਗੇ ਬੀਜ ਨੇ ਯਾਰ ਹਨਾ, ਜਦੋਂ ਬੰਦਾ ਕਮਰਸ਼ੀਅਲ 'ਚ ਲਾਉਂਦਾ ਚਾਰ ਪੈਸਿਆਂ ਵਾਸਤੇ ਲਾਉਂਦਾ, ਤਾਂ ਤੁਹਾਨੂੰ ਅਸੀਂ ਤਾਂ ਕਰਕੇ ਪ੍ਰੋਪਰ ਰੇਹਾਂ ਦੀ ਜਾਣਕਾਰੀ ਦਿੰਦੇ ਹੁੰਦੇ ਹਾਂ, ਠੀਕ ਆ। ਕਿਉਂਕਿ ਜੇ ਤੁਸੀਂ ਔਰਗੈਨਿਕ ਕਰੋਗੇ, ਔਰਗੈਨਿਕ ਦੇ ਫਿਰ ਉਹ ਮਾਰਕੀਟਿੰਗ ਦਾ ਉਹ ਉਹ ਅਲੱਗ ਮੈਟਰ ਹੈ, ਉਹਦੀ ਆਪਾਂ ਕਦੇ ਫੇਰ ਬਹਿ ਕੇ ਵੀਡੀਓ ਕਰਾਂਗੇ। ਆਪਣੇ ਚੈਨਲ 'ਤੇ ਔਰਗੈਨਿਕ ਦੀਆਂ ਵੀਡੀਓ ਪਈਆਂ ਵੀ ਨੇ।
ਹਾਂ
ਤੇ ਹੈਪੀ ਜਿਵੇਂ ਹੁਣ ਇਹਦੀ ਵੈਰਾਈਟੀ ਦੀ ਗੱਲ ਕਰੀਏ, ਇਹ ਦੋ ਤਿੰਨ ਭਾਂਤਾਂ ਹੁੰਦੇ, ਇੱਕ ਤਾਂ ਜਿਵੇਂ ਝਾੜ ਕਰੇਲਾ ਕਹਿ ਦਿੰਦੇ, ਇੱਕ ਵੱਡੇ ਕਰੇਲੇ ਕਹਿ ਦਿੰਦੇ ਆ।
ਹਾਂ ਹਾਂ
ਇਹ ਕਿ ਕਿਹੜੀਆਂ ਬੈਟਰ ਨੇ ਕਿ ਕੋਈ ਮਰਜ਼ੀ ਲਾ ਲਓ, ਕੋਈ ਸਿਸਟਮ ਹੈ ਨਹੀਂ ਹੈਗਾ?
ਨਹੀਂ ਯਾਰ ਬਈ, ਇਹਦੇ 'ਚ ਐਂ ਹੈਗਾ, ਜਿਹੜੀਆਂ ਹੁਣ ਜਿਹੜੀਆਂ ਹਾਈਬ੍ਰਿਡ ਕਿਸਮਾਂ ਨੇ ਵੱਡੇ ਕਰੇਲੇ 'ਚ, ਦੇਸੀ ਕਰੇਲਾ ਜਿਹੜਾ ਛੋਟਾ ਕਰੇਲਾ ਬਾਈ, ਉਹਦੀ ਤਾਂ ਹਾਲੇ ਹਾਲੇ ਤੱਕ ਹਾਈਬ੍ਰਿਡ ਕੋਈ ਵੈਰਾਈਟੀ ਤਿਆਰ ਹੋਈ ਨਹੀਂ।
ਹੂੰ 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 ਉਹ ਤੋੜਨਾ ਵੀ ਬਹੁਤ ਔਖਾ।
ਉਹ ਤਾਂ ਹਾਂ, ਉਹ ਬਾਕੀ ਆਇਆ ਬਈ ਉਹਦਾ ਉਹ ਆ, ਉਹ ਸਿਸਟਮ ਆਇਆ ਵੀ ਕੁਦਰਤੀ ਚੀਜ਼ ਆ, ਉਹ ਕੁਦਰਤ ਨਾਲ ਹੀ ਹਰੀ ਹੁੰਦੀ ਆ।
ਹੂੰ
ਬਾਕੀ ਤੁਸੀਂ ਇੱਕ ਹੋਰ ਵੀ ਮੇਰੀ ਗੱਲ ਤੁਸੀਂ ਨੋਟ ਕਰ ਲਿਓ, ਉਹਨੂੰ ਜਿੰਨਾ ਮਰਜ਼ੀ ਲਿਆ ਕੇ ਤੁਸੀਂ ਲਾ ਕੇ ਦੇਖ ਲਿਓ, ਜਦੋਂ ਤੁਸੀਂ ਉਹਦੇ ਬੀਜ ਦਾ ਛਿੱਟਾ ਦੇ ਦੋਗੇ ਤਾਂ ਤਾਂ ਬੱਲੇ ਉੱਗ ਆਉਣਗੀਆਂ ਬਾਈ।
ਹੂੰ ਹੂੰ ਹੂੰ
ਨਹੀਂ ਉਹ ਜੇ ਤੁਸੀਂ ਹੁਣ ਮੰਨ ਲਓ ਸੌ ਬੀਜ ਬੀਜਿਆ, ਕੀ ਕਹਿਣਾ ਦਸ ਬੀਜ ਹਰੇ ਹੋ ਜਾਣ ਬਈ ਉਹਦੇ 'ਚ, ਨਹੀਂ ਨੱਬੇ ਬੀਜ ਹਰੇ ਨਹੀਂ ਹੋਣੇ ਹੈਗੇ, ਕਿਉਂਕਿ ਉਹ ਬਸ ਉਹ ਕੁਦਰਤ ਨਾਲ ਹੀ ਉਹਦਾ ਡਿਪੈਂਡ ਆ।
ਹੂੰ
ਜਦੋਂ ਛਿੱਟਾ ਦੇ ਦਿੱਤਾ ਤਾਂ ਬੱਲਾਂ ਹਰੀਆਂ ਹੋ ਜਾਣਗੀਆਂ ਬਈ ਵਾਹਣ ਦੇ ਵਿੱਚ ਛਿੱਟੇ ਨਾਲ, ਛਿੱਟੇ ਨਾਲ ਹੁੰਦਾ ਬਈ ਹਰਾ, ਉਹ ਹੁੰਦਾ ਨਹੀਂ।
ਹੂੰ ਹੂੰ ਹੂੰ
ਜਿਹੜੇ ਇਹ ਆ ਬਈ ਆਪਾਂ ਵੱਡੇ ਕਰੇਲੇ ਦੀ ਗੱਲ ਕਰੀਏ, ਇਹ ਹਾਈਬ੍ਰਿਡ ਦੇ ਵਿੱਚ ਇਹਦੀਆਂ ਬਹੁਤ ਤਕੜੀਆਂ ਤਕੜੀਆਂ ਤੋਂ ਤਕੜੀਆਂ ਕਿਸਮਾਂ ਪਈਆਂ ਨੇ, ਜਿਹੜੀਆਂ ਆਪਣੇ ਏਰੀਏ 'ਤੇ ਚੱਲਦੀਆਂ ਬਈ ਆਪਾਂ ਉਹ ਦੱਸ ਦਿੰਦੇ ਹਾਂ।
ਹੂੰ ਹੂੰ
ਤੁਹਾਡੇ ਏਰੀਏ 'ਚ ਕੋਈ ਚੰਗੀ ਇਹ ਤੋਂ ਵੀ ਵੈਰਾਈਟੀ ਚੱਲਦੀ ਹੋਵੇ, ਉਹ ਆਪਾਂ ਹਾਂ ਦੱਸ ਦਿਆ ਕਰੋ।
ਹੂੰ ਸਾਨੂੰ ਕਮੈਂਟ ਕਰਕੇ ਤੁਸੀਂ ਦੱਸ ਦਿਆ ਕਰੋ ਵੀ ਕਿਹੜੀ ਵੈਰਾਈਟੀ ਵਧੀਆ, ਆਪਾਂ ਲਾ ਕੇ ਵੀ ਦੇਖ ਲਾਂਗੇ।
ਇਹੋ ਜਿਹੀ ਕੋਈ ਗੱਲ, ਕਿਉਂਕਿ ਅਸੀਂ ਲਾ ਕੇ ਵੀ ਦੇਖ ਲਾਂਗੇ, ਟਰਾਇਲ ਵੀ ਲਾ ਕੇ ਦੇਖ ਲਾਂਗੇ ਜੇ ਆਪਾਂ ਬਈ।
ਹੂੰ ਕਿਉਂਕਿ ਹਰ ਬੰਦਾ ਹਰ ਇੱਕ ਬੰਦੇ ਤੋਂ ਸਿੱਖਦਾ ਰਹਿੰਦਾ।
ਹਾਂ,
ਤੇ ਹੁਣ ਇਹਦੀ ਆਪਾਂ ਵੈਰਾਈਟੀਆਂ ਦੀ ਗੱਲ ਕਰੀਏ ਵੀ।
ਇਹ 'ਚ ਬਈ ਆਪਾਂ ਚੂਹੇ ਕਰੇਲੇ ਦੀ ਅਤੇ ਲੰਮੇ ਕਰੇਲੇ ਦੀ ਦੋਵਾਂ ਦੀ ਗੱਲ ਕਰ ਲਾਂਗੇ, ਠੀਕ ਆ।
ਹੂੰ ਹੂੰ
ਅਤੇ ਜਿਹੜਾ ਇਹ ਬਈ ਚੂਹੇ ਕਰੇਲੇ ਦੀਆਂ ਵੈਰਾਈਟੀਆਂ ਨੇ, ਇਹ ਵੱਧ ਕਾਮਯਾਬ ਨੇ। ਛੋਟਾ ਜਿਹਾ ਹੁੰਦਾ ਵੀ ਚੂਹਾ, ਆਪਾਂ ਕਹਿੰਦੇ ਛੋਟਾ ਜਿਹਾ ਚੂਹੇ ਵਾਂਗੂ ਦੇਖਣ ਨੂੰ ਹੁੰਦਾ ਇਹ।
ਹੂੰ
ਅਤੇ ਇਹਦੇ 'ਚ ਬਈ ਜੇ ਆਪਾਂ ਸਭ ਤੋਂ ਵਧੀਆ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਬਈ ਸਭ ਤੋਂ ਵਧੀਆ ਹੁਣ ਅੱਜ ਦੇ ਟਾਈਮ ਦੇ ਵਿੱਚ ਇੱਕ ਤਾਂ ਸਿੰਜੈਂਟਾ ਦੀ ਬਈ ਚਿਕਨਾ ਨਾਂ 'ਤੇ ਆ ਰਹੀ ਆ, ਪੂਰੀ ਸਿਰੇ ਦੀ ਕਿਸਮ ਆ ਗਈ, ਪੂਰੀ ਟੋਪ ਦੀ ਆ ਵਧੀਆ।
ਹੂੰ ਠੀਕ ਹੈ।
ਇਹਨਾਂ ਦੇ ਬਸ ਇੰਨਾ ਕੁ ਬਈ ਜ਼ਰੂਰ ਆ, ਇਹਨਾਂ ਦੇ ਬੀਜ ਥੋੜ੍ਹੇ ਜਿਹੇ ਨਾ, ਇਹਦਾ ਕੋਸਟਲੀ ਬਹੁਤ ਹੈਗਾ, ਵੀ ਲਗਭਗ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਕਿੱਲੋ ਸੀਡ ਹੁੰਦਾ।
ਹੂੰ ਕਿੰਨਾ ਪੈਂਦਾ ਕਿੱਲੇ ਦਾ ਇਹ?
ਇਹ ਕਿੱਲੇ ਦਾ, ਇੱਕ ਕਿੱਲੇ 'ਤੇ ਬਾਈ ਲਗਭਗ ਕਿੱਲੋ ਕਿੱਲੋ ਤੋਂ ਲੈ ਕੇ ਸਵਾ ਕਿੱਲੋ ਸੀਡ ਪੈਂਦਾ।
ਠੀਕ ਹੈ, ਵੀ ਮਹਿੰਗੇ ਨੇ ਥੋੜ੍ਹੇ ਜਿਹੇ, ਪਰ ਝਾੜ ਵੀ ਚੰਗੇ ਹੋਣਗੇ।
ਬੀਜ ਮਹਿੰਗੇ ਨੇ, ਹਾਂ, ਝਾੜ ਵੀ ਚੰਗਾ ਹੀ ਆ।
ਹੂੰ
ਅਤੇ ਇਹਦਾ ਐਂ ਆ ਬਈ ਫਿਰ ਬੀਜ ਉਸੇ ਚੀਜ਼ ਦਾ ਮਹਿੰਗਾ ਹੋਊਗਾ ਜਿਹਦਾ ਝਾੜ ਵੀ ਚੰਗਾ ਹੋਊਗਾ।
ਹੂੰ
ਅਤੇ ਜੇ ਆਪਾਂ ਇਹ 'ਚ ਦੂਜੀ ਕੋਈ ਵੈਰਾਈਟੀ ਦੀ ਗੱਲ ਕਰੀਏ ਤਾਂ ਬਾਈ ਬੀ ਐਨ ਆਰ ਦਾ ਸਨੀ ਆਉਂਦਾ, ਠੀਕ ਆ।
ਹੂੰ
ਥੋੜ੍ਹਾ ਜਿਹਾ ਰੰਗ ਪੱਖੋਂ ਤਾਂ ਉਹਦੀ ਕਮਜ਼ੋਰੀ ਹੈਗੀ ਹੈਗੀ, ਜੋ ਆਪਾਂ ਦੱਸਣੇ ਹੁਣ ਵੀ ਰੰਗ ਪੱਖੋਂ ਤਾਂ ਥੋੜ੍ਹੀ ਕਮਜ਼ੋਰੀ ਹੈਗੀ, ਪਰ ਝਾੜ ਝਾੜ ਸਾਰੀਆਂ ਵੈਰਾਈਟੀਆਂ ਨੂੰ ਟੋਪ 'ਤੇ ਆ ਉਹਦਾ ਬਾਈ, ਸਭ ਤੋਂ ਉੱਤੇ ਹੈਗਾ।
ਹੂੰ ਬਹੁਤ ਜ਼ਿਆਦਾ। ਹੂੰ
ਅਤੇ ਜੇ ਆਪਾਂ ਤੀਜੀ ਵੈਰਾਈਟੀ ਦੀ ਗੱਲ ਕਰੀਏ ਤਾਂ ਬਈ ਰਾਸੀ ਦਾ ਰਾਜਾ, ਜਿਹੜਾ ਕਿ ਆਪਾਂ ਆਏ ਸਾਲ ਹੀ ਬਈ ਵਰਤਦੇ ਹੀ ਵਰਤਦੇ ਹੈਗੇ, ਹੋਰ ਉਹਦੇ ਨਾਲ ਚਿਕਨਾ ਵੀ ਵਰਤ ਲੈਂਦੇ ਹਾਂ, ਆਏ ਸਾਲ ਵੈਰਾਈਟੀ ਹੋਰ ਵੀ ਲਾ ਲੈਂਦੇ ਹਾਂ।
ਪਰ ਜਿਹੜਾ ਰਾਸ਼ੀ ਦਾ ਰਾਜਾ ਬਾਈ, ਉਹ ਆਪਾਂ ਕਦੇ ਨਹੀਂ ਛੱਡਿਆ। ਅੱਜ ਦੇ ਟਾਈਮ 'ਚ ਹੈਵਜ ਨਾਂ 'ਤੇ ਆ ਬਾਈ ਇਹ ਕੰਪਨੀ ਨੂੰ।
ਹੂੰ
ਹੈਵਜ ਦਾ ਤੁਸੀਂ ਪੁੱਛ ਲਿਓ ਕਿ ਹੈਵਜ ਦਾ ਰਾਜਾ ਚਾਹੀਦਾ ਗਾ, ਉਹ ਰਾਸ਼ੀ ਵੀ ਇਹਨੂੰ ਬਈ ਉਹ ਕਰਦੀ ਚਲਾਉਂਦੀ ਹੈ ਕੰਪਨੀ ਨੂੰ, ਅਤੇ ਤੁਸੀਂ ਉਹ ਲੈ ਸਕਦੇ ਹੋ ਬਾਈ।
ਹੂੰ
ਉਹ ਜਮਾਂ ਸਿਰਾ ਵਰਾਇਟੀ ਆ ਅੱਜ ਦੇ ਟਾਈਮ 'ਚ ਪੂਰੀ ਟੋਪ ਦੇ ਉੱਤੇ। ਜਿਹੜੀ ਵੀ ਹੁਣ ਮਾਨਸਾ ਬਠਿੰਡਾ ਦੇ ਵਿੱਚ ਏਰੀਏ ਦੇ ਵਿੱਚ ਵਰਾਇਟੀਆਂ ਚੱਲ ਰਹੀਆਂ, ਉਹਨਾਂ 'ਚ ਸਾਰਿਆਂ ਦੇ ਉੱਪਰ ਲੈਵਲ ਦੀ ਗੱਲ ਕਰੀਏ ਤਾਂ ਬਾਈ ਰਾਸ਼ੀ ਦਾ ਰਾਜਾ ਚੱਲ ਰਿਹਾ।
ਹੂੰ
ਜਾਂ ਵੀ ਫਿਰ ਹਾਂ ਜਾਂ ਹਾਂ ਜਾਂ ਫਿਰ ਜੇ ਬਈ ਇਹਨੂੰ ਟੱਕਰ ਵਾਲੀ ਗੱਲ ਕਰਦੀ ਆ ਤਾਂ ਈਸਟ ਵੈਸਟ ਦੀਆਂ ਵਰਾਇਟੀਆਂ ਨੇ ਜਿਹੜੀਆਂ, ਉਹ ਇਹਨੂੰ ਟੱਕਰ ਦਿੰਦੀਆਂ ਨੇ।
ਚਿਕਨਾ ਹੋ ਗਿਆ ਤੇ ਰਾਸ਼ੀ ਦਾ ਰਾਜਾ ਹੋ ਗਿਆ ਤੇ ਸ਼ਨੀ, ਤਿੰਨ ਵੈਰਾਈਟੀਆਂ ਹੋ ਗਈਆਂ। ਠੀਕ ਆ।
ਸਾਰੀਆਂ ਸਾਰੀਆਂ ਇਹਨੂੰ ਟੱਕਰ ਦਿੰਦੀਆਂ ਨੇ ਰਾਜਾ ਨੂੰ, ਉਹ ਬਹੁਤ ਟੱਕ ਤਕੜੀਆਂ ਨੇ।
ਹਾਂ
ਕਰੇਲੇ ਬਾਈ ਸੈਮੀਨਸ ਦੇ ਵੀ ਚੰਗੇ ਆਈ ਜਾਂਦੇ ਆ, ਪਰ ਜਿਹੜੇ ਹੁਣ ਸੈਮੀਨਸ ਦਾ ਵੀ ਅਸੀਂ ਲਾ ਕੇ ਦੇਖਿਆ, ਪਰ ਹੁਣ ਜਿੱਦਾਂ ਵੀ ਆਪਾਂ ਨੂੰ ਬੈਸਟ ਰਿਜ਼ਲਟ ਮਿਲੂ ਚੀਜ਼ ਦਾ, ਫਿਰ ਆਪਾਂ ਉਸੇ ਨੂੰ ਟੌਪ 'ਤੇ ਰੱਖਾਂਗੇ, ਕਿਉਂਕਿ ਆਪਾਂ ਨੂੰ ਬਈ ਰਾਜਾ ਦਾ ਬੈਸਟ ਰਿਜ਼ਲਟ ਮਿਲਿਆ ਸਭ ਤੋਂ।
ਹੂੰ ਹਾਂ
ਅਤੇ ਚਿਕਨੇ ਦਾ ਵੀ ਰਿਜ਼ਲਟ ਵਧੀਆ, ਪਰ ਚਿਕਨਾ ਥੋੜ੍ਹਾ ਜਿਹਾ ਐਂ ਆ ਬਈ ਛੋਟਾ ਹੋਣ ਕਰਕੇ ਥੋੜ੍ਹਾ ਜਿਹਾ ਵਜਨ ਘੱਟ ਕੱਢਦਾ ਹੈਗਾ, ਪਰ ਇਹ ਆ ਰਾਜਾ ਰਾਜਾ ਥੋੜ੍ਹੇ ਜਿਹੇ ਲੰਮਾ ਸਾਈਜ਼ ਲੈ ਲੈਂਦਾ ਅਤੇ ਵਜਨ ਥੋੜ੍ਹਾ ਜਿਹਾ ਵੱਧ ਕੱਢਦਾ ਗਾ। ਅਤੇ ਇੱਕ ਹੋਰ ਜ਼ਰੂਰ ਧਿਆਨ ਰੱਖਿਓ ਬਈ ਕਿਤੇ ਕਰੇਲੀ ਨਾ ਲਾ ਲਿਓ, ਕਰੇਲੀ ਦਾ ਰੇਟ ਨਹੀਂ ਮਿਲਣਾ ਬਾਜ਼ਾਰ ਦੇ ਵਿੱਚ, ਉਹ ਥੋੜ੍ਹੀ ਲੰਮੀ ਹੁੰਦੀ ਹੈਗੀ।
ਹੂੰ ਠੀਕ ਹੈ। ਉਹ ਉਹ ਤਾਂ ਫਿਰ ਜਦੋਂ ਆਪਾਂ ਵੀਹ ਦੱਸਦੇ ਫਿਰ ਤਾਂ ਉਹਦੇ 'ਚ ਤਾਂ ਨਹੀਂ ਕਰੇਲਾ ਕਰੇਲੇ ਆਉਂਦੇ?
ਹਾਂ ਬਾਈ ਬਣ ਕੇ, ਹਾਂ ਨਹੀਂ, ਕਈ ਵਾਰੀ ਇੱਕ ਹੋਰ ਕਰ ਦਿੰਦਾ ਦੁਕਾਨਦਾਰ, ਕੀ ਕਰਦਾ ਨਾ ਵੀ ਹਾਂ ਵਿਆਹ ਵਧੀਆ, ਕੋਈ ਹੋਰ ਵਿਆਹ ਤੋਂ ਕੋਈ ਲੰਮਾ ਸਾਈਜ਼ ਕਰਦੀ ਆ।
ਵਿਆਹ ਵਧੀਆ। ਹੂੰ ਹਾਂ, ਜੇ ਤਾਂ ਤੁਸੀਂ ਵੀਡੀਓ ਤੇ ਡਿਪੈਂਡ ਰਹੋਗੇ ਤਾਂ ਤੁ ਜਿਹੜੀਆਂ ਤੁਹਾਨੂੰ ਵੈਰਾਈਟੀਆਂ ਦੱਸੀਆਂ ਉਹ ਲਾ ਲਓ, ਠੀਕ ਹੈ।
ਹਾਂ ਉਹ ਲਾ ਲਓ। ਹਾਂ
ਜੇ ਤੁਸੀਂ ਆਪਦੇ ਨੇੜੇ ਦੇ ਕਿਸੇ, ਮੰਨ ਲਓ ਆਪਣੇ ਤੋਂ ਵੀਡੀਓ ਬਾਰੇ ਜਾਣਕਾਰੀ ਲੈ ਕੇ ਆਪਦੇ ਨੇੜੇ ਦੇ ਫਾਰਮਰ ਨੂੰ ਮਿਲ ਕੇ ਚੀਜ਼ ਲਾਉਣੀ ਆ ਤਾਂ ਉਹ ਤੁਸੀਂ ਉਹ ਕਰ ਸਕਦਾ।
ਉਹ ਉਹ ਦੇਖ ਲਓ। ਹਾਂ ਵੀ ਕਈ ਵਾਰੀ ਬਸ ਇੱਕ ਜ਼ਰੂਰ ਧਿਆਨ ਰੱਖਿਓ ਵੀ ਕਰੇਲੀ ਕਰੇਲੀ ਨਾ ਲਾ ਲਿਓ ਬਾਈ ਕਿਤੇ।
ਹਾਂ, ਪਰ ਇਹ ਆਪਾਂ ਕਰੇਲਿਆਂ ਦੀ ਕਰੇਲਿਆਂ ਦੀਆਂ ਵੈਰਾਈਟੀਆਂ ਦੱਸ ਰਹੇ ਹਾਂ।
ਹਾਂ ਕਿਉਂਕਿ ਕਰੇਲੇ ਦਾ ਰੇਟ ਵੱਧ ਰਹਿੰਦਾ, ਕਰੇਲੀ ਦਾ ਰੇਟ ਬਾਈ ਬਹੁਤ ਘੱਟ ਰਹਿੰਦਾ।
ਹਾਂ, ਕਰੇਲੀ ਨਾਲ ਲਾਇਆ।
ਕਰੇਲੀ ਦਾ ਰੇਟ ਤਾਂ ਬਾਈ ਪੰਜ ਛੇ ਰੁਪਏ ਕਿੱਲੋ ਵੀ ਆ ਜਾਂਦਾ, ਕਿਉਂਕਿ ਉਹ ਥੋੜ੍ਹੀ ਜਿਹੀ ਉਹ ਐਡੇ ਐਡੇ ਲੰਮੇ ਸਾਈਜ਼ ਦੀ ਹੋ ਜਾਂਦੀ ਬਾਈ ਅਤੇ ਵਜਨ ਵੱਧ ਕੱਢਦੀ ਹੈਗੀ, ਪਰ ਉਹ ਬਈ ਰੇਟ ਨਹੀਂ ਫਿਰ ਮਿਲਦਾ, ਫਿਰ ਬੰਦੇ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂ ਹੂੰ ਉਹ ਰੇਟ ਘੱਟ ਨਾਲ। ਠੀਕ ਆ।
ਇਹ ਪਹਿਲੀ ਦੱਸਣੀ ਗੱਲ ਜ਼ਰੂਰੀ ਹੈ ਬਾਈ ਦੀਪ, ਅਗਲਾ ਫਿਰ ਬਾਅਦ 'ਚ ਕਹਿ ਦੇ ਵੀ ਸਾਨੂੰ ਯਾਰ ਤੁਸੀਂ ਉਹ ਕਰਵਾ ਤਾ।
ਹਾਂ ਹਾਂ, ਨਹੀਂ ਆਪਾਂ ਕਲੀਅਰ ਹੀ ਕਰਤਾ ਵੀ ਕਰੇਲੇ ਦੇ ਬਾਰੇ ਦੱਸ ਰਹੇ ਹਾਂ ਆਪਾਂ ਵੀ ਕਰੇਲੀ ਨਾ ਲਾਇਓ, ਚਲ ਚੰਗੀ ਹੈ।
ਹਾਂ ਹਾਂ
ਤੇ ਹੋਰ ਇਹਦੇ 'ਚ ਹੈਪੀ ਵੀ ਹੋ ਗਏ ਤਿੰਨੇ ਚਾਰੇ ਜਿਹੜੇ ਆਪਾਂ ਬੀ ਲਾਏ ਦੋਸਤੋ ਹੋ ਗਏ।
ਹਾਂ ਬਾਈ। ਹਾਂ
ਤਾਂ ਅੱਗੇ ਹੈਪੀ ਆਪਾਂ ਨੂੰ ਦਿੱਕਤਾਂ ਦੀ ਗੱਲ ਕਰੀਏ ਤੇ ਕੀ ਕੀ ਬਿਮਾਰੀਆਂ ਮੇਨ ਫੇਸ ਕਰਨੀਆਂ ਪੈਣਗੀਆਂ ਜਿਹੜੀਆਂ ਹਰ ਫਾਰਮਰ ਨੂੰ ਕਰਨੀਆਂ ਪੈਣਗੀਆਂ?
ਇਹਦੇ 'ਚ ਬਾਈ ਸਭ ਡੰਪਿੰਗ ਤਾਂ ਇਹਨੂੰ ਹਲੇ ਸਮੱਸਿਆ ਬਹੁਤ ਘੱਟ ਆਉਂਦੀ ਹੈ, ਜੇ ਬਾਰਿਸ਼ ਬੁਰਸ਼ ਪੈਣ ਲੱਗ ਜੇ ਫਿਰ ਤਾਂ ਪਸਾਕਾ ਆ ਜਾਂਦਾ।
ਡੰਪਿੰਗ ਡੰਪਿੰਗ ਕੀ ਕੁਛ ਹੋ ਗਿਆ? ਹਾਂ, ਮਤਲਬ ਕਰੇਲੇ ਨੂੰ ਫੰਗਸ ਆਉਂਦੀ ਹੈ।
ਹਾਂ ਫੰਗ ਫੰਗਸ ਇਹਨੂੰ ਬਾਈ ਸਭ ਤੋਂ ਭੈੜਾ ਆਉਂਦਾ ਇਹਨੂੰ ਪੀਲਾ, ਜਿਹਨੂੰ ਆਪਾਂ ਪੀਲਾ ਰੋਗ ਕਹਿ ਦਿੰਦੇ ਪੰਜਾਬੀ ਦੇ ਵਿੱਚ, ਸਿੱਧੇ ਹੀ ਸਮਝਾਵਾਂਗੇ, ਠੀਕ ਆ, ਮੌਜਿਕ ਵਾਇਰਸ ਪੀਲਾ ਰੋਗ ਕਹਿ ਦਿੰਦੇ ਨੇ, ਉਹ ਇਹਨੂੰ ਬਹੁਤ ਆਉਂਦਾ ਗਾ।
ਹੂੰ ਹੂੰ ਹੂੰ
ਅਤੇ ਇਹ ਜਦੋਂ ਇਹਨੂੰ ਫੰਗਸ ਆ ਗਿਆ ਬਾਈ, ਇਹ ਚਾਰ ਪੰਜ ਦਿਨਾਂ 'ਚ ਸਾਰੇ ਪੱਤੇ ਪੀਲੇ ਕਰਕੇ ਖਤਮ ਹੋ ਜਾਂਦਾ।
ਹੂੰ
ਫੰਗਸ ਦੀ ਸਮੱਸਿਆ ਇਹਨੂੰ ਬਹੁਤ ਜ਼ਿਆਦਾ ਆਉਂਦੀ ਆ, ਫੰਗਸ ਦੀ ਸਮੱਸਿਆ ਅਤੇ ਫਰੂਟ ਫਲਾਈ ਦੀ ਸਮੱਸਿਆ, ਦੋ ਸਮੱਸਿਆ ਸਭ ਤੋਂ ਵੱਧ ਆਉਂਦੀਆਂ।
ਹੂੰ ਫਰੂਟ ਫਲਾਈ ਵਾਲੀ ਵੀਡੀਓ ਆਪਾਂ ਦੂਜੀ ਚ ਉਹਦੇ ਦੱਸੀ ਪਈ ਹੈ ਨਾ, ਕਿਉਂਕਿ ਸੇਮ ਦਵਾਈਆਂ ਨੇ ਫਰੂਟ ਫਲਾਈ ਵਾਲੀਆਂ, ਤੁਹਾਡਾ ਟਾਈਮ ਨਹੀਂ ਵੇਸਟ ਕਰਨਾ, ਫੰਗਸ ਬਾਰੇ ਆਪਾਂ ਦੱਸ ਦਿੰਦੇ ਹਾਂ।
ਹਾਂ ਅਤੇ ਹਾਂ ਅਤੇ ਤੀਸਰੀ ਵੀ ਦੱਸ ਦਿੰਦੇ ਹਾਂ ਬਾਈ, ਤੀਸਰੀ ਇਹਨੂੰ ਕੈਲਸ਼ੀਅਮ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਆ, ਹੱਦ ਤੋਂ ਜ਼ਿਆਦਾ ਸਾਈਜ਼ ਛੋਟਾ ਰਹਿਣ ਲੱਗ ਜਾਂਦਾ ਇਹਦਾ।
ਹਾਂ ਹੂੰ
ਕੈਲਸ਼ੀਅਮ ਅਤੇ ਬੋਰਨ ਲਗਾਤਾਰ ਦਿੰਦੇ ਰਹੋ ਅਤੇ ਉਹਦੇ ਨਾਲ ਫਿਰ ਇਹਦਾ ਸਾਈਜ਼ ਸਹੀ ਬਣਿਆ ਰਹਿੰਦਾ ਗਾ।
ਜੇ ਮੰਨ ਲਾ ਜਿਵੇਂ ਆਪਾਂ ਦੂਜਿਆਂ ਦੇ ਫਾਰਟੀ ਐਨ ਪੀ ਕੇ ਕਰਦੇ ਆ, ਇਹ ਤੇ ਕੈਲਸ਼ੀਅਮ ਦੇ ਬੋਰਨ ਕਰਨੇ ਪੈਣਗੇ।
ਕਰਨੇ ਪੈਣਗੇ। ਅਤੇ ਨਾਲ ਬਈ ਇਹਨੂੰ ਆਇਆ ਵੀ ਇਹਨੂੰ ਪੋਟਾਸ਼ ਦੀ ਵੱਧ ਲੋੜ ਪੈਂਦੀ ਹੈ, ਜ਼ੀਰੋ ਜ਼ੀਰੋ ਪੰਜਾਹ ਦੀ ਦਵਾਈ ਵੀ ਇਹ 'ਤੇ ਲਾਜ਼ਮੀ ਦੇਣੀ ਪਿਆ ਕਰੂ ਜਦੋਂ ਇਹ ਫ ਫ ਝਾੜ ਦੇਣ ਲੱਗ ਗਏ।
ਹੂੰ ਠੀਕ ਹੈ, ਉਹ ਵੀ ਮੰਨ ਲਾ ਜਦੋਂ ਝਾੜ ਦੇਣ ਲੱਗ ਜੇ।
ਹਾਂ ਹਾਂ, ਉਦੋਂ ਪਹਿਲਾਂ ਬਈ ਤੁਸੀਂ ਦੂ ਦੂਜੀਆਂ ਦਵਾਈਆਂ ਕਰ ਸਕਦੇ ਹੋ, ਪਰ ਜ਼ੀਰੋ ਜ਼ੀਰੋ ਪੰਜਾਹ ਦੀਆਂ ਤਾਂ ਦਵਾਈਆਂ ਕਈ ਹੋ ਜਾਂਦੀਆਂ ਨੇ।
ਠੀਕ ਹੈ। ਹੂੰ ਜੇ ਆਪਾਂ ਪੀਲੇ ਰੋਗ ਵਾਲੀ ਗੱਲ ਕਰੀਏ ਤੇ ਉਹ 'ਤੇ ਕਿਹੜੀਆਂ ਦਵਾਈਆਂ ਦਾ ਬੈਸਟ ਰਿਜ਼ਲਟ ਹੈ?
ਪੀਲੇ ਰੋਗ ਦਾ ਤਾਂ ਐਂ ਆ ਬਈ, ਉਹ ਇੱਕ ਵਾਇਰਸ ਆ, ਠੀਕ ਆ।
ਹੂੰ
ਵਾਇਰਸ ਨੂੰ ਤਾਂ ਆਪਾਂ ਨੂੰ ਰੋਕਣ ਵਾਸਤੇ ਵਾਇਰਸ ਦੀਆਂ ਹੀ ਉਹ ਕਰਨਾ ਪਊ।
ਹਾਂ, ਐਂਟੀ ਫੰਗੀਸਾਈਡ ਵਾਲੇ।
ਹਾਂ, ਜਾਂ ਤਾਂ ਤੁਸੀਂ ਐਂਟੀ ਐਂਟੀਬਾਇਓਟਿਕ ਜਿਹੜੇ ਐਂਟੀ ਹੁਣ ਮਤਲਬ ਵੀ ਫੰਗਸ ਨਾਲ ਲੜਨ ਵਾਲੇ ਦ ਦਵਾਈਆਂ ਜਾਂ ਆਪਣੇ ਇਹਦੇ ਨਾਲ ਬੈਕਟੀਰੀਆ ਨਾਲ ਲੜਨ ਵਾਲੀ ਦਵਾਈਆਂ ਆਉਂਦੀਆਂ ਨੇ, ਠੀਕ ਆ, ਤੁਸੀਂ ਉਹ ਕਰ ਸਕਦੇ ਹੋ, ਠੀਕ ਆ।
ਹੂੰ
ਬਾਕੀ ਮੈਂ ਜਿਹੜਾ ਆਪਦਾ ਤਜਰਬਾ ਦੱਸਾਂ ਯਾਰ, ਮੈਂ ਜਿਹੜਾ ਖੁਦ ਨੂੰ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਠੀਕ ਆ। ਆਪਾਂ ਕਿਸੇ ਦਵਾਈ 'ਤੇ ਨਹੀਂ ਡਿਪੈਂਡ ਰਹੇ ਹਾਂ, ਸਾਡੇ ਇੱਥੇ ਹੀਲ ਆਉਂਦੀ ਹੈ ਵੀ ਉਹ ਔਰਗੈਨਿਕ ਹੀ ਦਵਾਈ ਹੈਗੀ।
ਹੂੰ
ਪਰ ਜੇ ਤੁਸੀਂ ਆਪ ਉਹ ਕਰਨਾ, ਜੇ ਸਭ ਤੋਂ ਬ ਬੈਸਟ ਰਿਜ਼ਲਟ ਲੈਣਾ ਯਾਰ, ਵੀ ਤੁਸੀਂ ਨਿੰਮ ਜਾਂ ਅੱਕ ਨੂੰ ਬਈ ਉਹ ਕਰਕੇ ਉਹ ਹਾਂ ਬਾਲ ਕੇ ਤੁਸੀਂ ਉਹਦੀ ਦਵਾਈ ਕਰ ਸਕਦੇ ਹੋ।
ਹੂੰ ਵਾਹ। ਹੂੰ ਉਹ ਕਰਦੀ ਕੰਮ ਇਹ ਤੇ?
ਹਾਂ, ਫੁੱਲ ਕਰਦੀ ਨਾ।
ਵੈਸੇ ਤਾਂ ਮੈਂ ਇਨਸੈਕਟੀਸਾਈਡ ਵਾਸਤੇ ਹੁੰਦੀ ਆ, ਸੁੰਡੀਆਂ ਵਾਸਤੇ।
ਫਿਰ ਵਾਇਰਸ ਪੈਂਦੀ ਵੀ ਇਨਸੈਕਟ ਨਾਲ, ਇਨਸੈਕਟ ਜਦੋਂ ਰਸ ਚੂਸੀ ਜਾਂਦਾ ਰਹਿੰਦਾ ਪੱਤਿਆਂ ਦੇ ਵਿੱਚੋਂ, ਠੀਕ ਆ, ਉਦੋਂ ਬਾਅਦ ਫਿਰ ਜਦੋਂ ਵੀ ਉਹ ਕਮਜ਼ੋਰ ਹੋ ਜਾਂਦਾ ਬੂਟਾ, ਫਿਰ ਉਹਨੂੰ ਵਾਇਰਸ ਦੇ ਫੰਗੀਸਾਈਡ ਤਾਂ ਇਹਦੇ ਫੰਗੀਸਾਈਡ ਤਾਂ ਤੁਸੀਂ ਸਾਰੀ ਕਰ ਜਿਹੜਾ ਮਰਜ਼ੀ ਕਰ ਸਕਦੇ ਹੋ, ਪਰ ਬਈ ਜੇ ਤਾਂ ਫੰਗੀਸਾਈਡ ਦੀ ਆਪਾਂ ਗੱਲ ਕਰੀਏ ਤਾਂ ਫੋਲੀਕਿਊਰ ਆਉਂਦਾ ਗਾ ਸਿੰਜੈਂਟਾ ਦਾ, ਉਹ ਸਭ ਤੋਂ ਵੱਧ ਕੰਮ ਕਰਦਾ।
ਹੂੰ ਜੇ ਆਪਾਂ ਕੋਈ ਫੰਗੀਸਾਈਡ ਤੇ ਦੱਸਣੇ ਹੋਣ? ਹੂੰ ਹੂੰ ਠੀਕ ਹੈ। ਤੇ ਫੰਗੀਸਾਈਡ ਸਾਰੇ ਸੇਮ ਹੀ ਹੁੰਦੇ ਨੇ, ਆਪਾਂ ਪਹਿਲਾਂ ਵੀ ਉਹਦੇ ਖਰਬੂਜੇ ਤੇ ਵਾਟਰਮੈਲਨ ਤੇ ਗੱਲ ਕੀਤੀ ਸੀ।
ਹਾਂ ਹਾਂ, ਪਰ ਇਹਦੇ 'ਤੇ ਬਈ ਜੇ ਫੋਲੀਕਿਊਰ ਦੀ ਗੱਲ ਕਰੀਏ ਤੇ ਉਹ ਸਭ ਤੋਂ ਬਈ ਸਿਰਾ ਗੱਲਬਾਤ ਆਉਂਦੀ ਹੈ, ਉਹ ਸਭ ਤੋਂ ਵੱਧ ਇਹਦੇ ਕੰਮ।
ਹੂੰ ਬਸ ਇੰਨਾ ਧਿਆਨ ਲੱਗੋ ਵੀ ਰਸ ਚੂਸ ਕੇ, ਜਿਵੇਂ ਤੇਲਾ ਕਹਿ ਦਿੰਦੇ ਆ, ਰਸ ਚੂਸ ਕੇ ਕੀੜੇ ਨਾ ਆਉਣ।
ਜੇ ਹਾਂ ਬਈ ਵਾਇਰਸ ਆਊਗੀ ਉਦੋਂ ਜਦੋਂ ਤੁਸੀਂ ਰਸ ਵੀ ਹੁਣ ਜਿਹੜੇ ਚੂਸਣ ਰਸ ਚੂਸੂਗੀ ਇਹਦੇ 'ਚ ਚੀਜ਼ ਆ।
ਹੂੰ ਵੀ ਜ਼ਿਆਦਾ ਮਿਕਦਾਰ 'ਚ ਹੋਵੇ ਉਹ।
ਹਾਂ ਬਈ ਹੋ ਜਾਂਦਾ ਬਈ ਇਹ, ਮੰਨ ਲਓ ਜਿਹੜੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ, ਕਈ ਵਾਰੀ ਬਹਿ ਕੇ ਰਸ ਚੂਸੀ ਜਾਂਦੇ ਨੇ ਪੱਤਿਆਂ ਥੱਲੇ।
ਹੂੰ ਕਿਉਂਕਿ ਪੱਤਿਆਂ ਥੱਲੇ ਹੁੰਦੇ ਆ।
ਧਿਆਨ ਹਾਂ ਧਿਆਨ ਰੱਖਿਆ ਕਰੋ ਅਤੇ ਫਿਰ ਬਈ ਇਹਨੂੰ ਵਾਇਰਸ ਦੀ ਸਮੱਸਿਆ ਲਾਜ਼ਮੀ ਆਊ। ਜੇ ਵਾਇਰਸ ਆ ਗਿਆ ਬਈ ਫਿਰ ਇਹਦਾ ਕੋਈ ਹੱਲ ਨਹੀਂ ਹੈਗਾ।
ਜਾਂ ਉਹ ਜ਼ੂਮ ਕਰਨ ਵਾਲਾ ਮਾਈਕਰੋਸਕੋਪ ਹੁੰਦਾ, ਉਹ ਲੈ ਕੇ ਨਿਰੀਖਣ ਕਰਦੇ ਰਹੋ ਫਸਲ ਦਾ।
ਹਾਂ, ਬਾਕੀ ਐਂ ਯਾਰ ਬਈ ਇੱਕ ਹੋਰ ਨਾ ਦੇਖਿਆ ਕਰੋ ਵੀ ਯਾਰ ਦਵਾਈ ਦਿੱਤੀ ਆ, ਟਾਈਮ ਤੋਂ ਟਾਈਮ ਬਈ ਦਵਾਈਆਂ ਦਿੰਦੀ ਰਿਹਾ ਕਰੋ, ਠੀਕ ਆ।
ਹੂੰ ਹੂੰ
ਜੇ ਇਹਨੂੰ ਲਗਾਤਾਰ ਦਵਾਈਆਂ ਦਿੰਦੇ ਰਹੋਗੇ ਤਾਂ ਸਹੀ ਰਹੂਗਾ, ਅਤੇ ਨਹੀਂ ਫਿਰ ਬਈ ਵਾਇਰਸ ਦਾ ਸਮੱਸਿਆ ਤਾਂ ਆਊਗੀ ਆਊਗੀ। ਬਾਕੀ ਜਿਹੜੀਆਂ ਤੁਹਾਨੂੰ ਦੱਸੀਆਂ ਨੇ ਬਈ ਇਹਨਾਂ 'ਚ ਸਮੱ ਇਹਨਾਂ 'ਚ ਲੜਨ ਦੀ ਸ਼ਮਤਾ ਹੈਗੀ ਹੈਗੀ ਜਿਹੜੇ ਦੇਸੀ, ਹਾਂ ਵੀ ਕਾਫੀ ਹੱਦ ਤੱਕ ਲੜ ਸਕਦੇ, ਪਰ ਜੇ ਤੁਸੀਂ ਆਖੋ ਵੀ ਜਮੀ ਦਵਾਈ ਜਮੀ ਬਈ ਦਵਾਈਆਂ ਭਾਲਣਗੇ, ਠੀਕ ਆ, ਪਰ ਵੀ ਐਂ ਵੀ ਇਹਦਾ ਵਾਇਰਸ ਨਾਲ ਲੜਨ ਦੀ ਸਮ ਉਹ ਹੈਗੀ ਆ ਵੀ ਤੁਸੀਂ ਵਾਇਰਸ ਨਾਲ ਲੜੂਗਾ ਇਹ ਬਹੁਤ ਹੱਦ ਤੱਕ।
ਹੂੰ ਕਾਫੀ ਹੱਦ ਤੱਕ ਲੜ ਸਕਦੇ ਆ। ਹੂੰ
ਜੇ ਹੁਣ ਤੁਸੀਂ ਖਿਆਲ ਹੀ ਨਾ ਰੱਖਿਆ ਉਹ ਤਾਂ ਇੱਕ ਅਲੱਗ ਗੱਲ ਆ, ਪਰ ਵਾਇਰਸ ਨਾਲ ਲੜਨ ਦੀ ਬਹੁਤ ਸ਼ਮਤਾ ਹੈਗੀ ਆ ਬਈ ਇਹ 'ਚ, ਇਹ ਇਹਨਾਂ ਵਰਾਇਟੀਆਂ ਦੇ ਵਿੱਚ, ਕਿਉਂਕਿ ਬਾਕੀ ਵਰਾਇਟੀਆਂ ਦੇ ਵਿੱਚ ਘੱਟ ਹੈ।
ਹੂੰ ਹੂੰ
ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਇਹ ਚੀਜ਼ਾਂ ਬਈ ਜੇ ਇਹਨੂੰ ਵਾਇਰਸ ਬਹੁਤ ਜ਼ਿਆਦਾ ਆਉਂਦਾ, ਜਿਹੜੀ ਚੀਜ਼ ਨੂੰ ਵਾਇਰਸ ਆਉਂਦਾ ਉਹ ਤੋਂ ਬਈ ਧਿਆਨ ਵੀ ਵੱਧ ਰੱਖਣਾ ਪੈਂਦਾ। ਤਾਂ ਬਸ ਵਾਇਰਸ ਤੋਂ ਬਚਾ ਕੇ ਰੱਖ ਲਓ ਅਤੇ ਫਰੂਟ ਫਲਾਈ ਤੋਂ, ਜੇ ਦੋ ਦੋ ਚੀਜ਼ਾਂ ਤੋਂ ਬ ਹਾਂ ਹਾਂ ਬਸ ਹਾਂ ਪੀਲਾ ਬਸ ਪੀਲੇ ਪੱਤੇ ਪੀਲੇ ਪੈਣ ਲੱਗ ਜਾਂਦੇ ਬਾਈ ਫੰਗਸ ਦੀ ਸਮੱਸਿਆ ਤੋਂ ਬਾਅਦ।
ਦੋ ਦੋ ਚੀਜ਼ਾਂ ਦੀ ਦਿੱਕਤ ਆਉਂਦੀ ਹੈ, ਵਾਇਰਸ ਤੇ ਫਰੂਟ ਫਲਾਈ ਦੀ, ਬਾਕੀ ਫਸਲ ਘੈਂਟ ਹੈਗੀ। ਹੂੰ
ਪਹਿਲਾਂ ਤਾਂ ਜਦੋਂ ਬਾਈ ਇਹਨੂੰ ਰਸ ਚੂਸਣ ਲੱਗ ਗਿਆ, ਰਸ ਚੂਸਣ ਵਾਲੇ ਕੀਟ ਆ ਗਏ ਇਹਦੇ 'ਤੇ, ਠੀਕ ਆ, ਉਦੋਂ ਇਹਨੂੰ ਪੱਤਿਆਂ ਤੋਂ ਵਿੱਚੋਂ ਕਮਜ਼ੋਰ ਕਰ ਦਿੰਦੇ ਆ ਪੱਤੇ ਖਾ ਖਾ ਕੇ। ਇੱਕ ਤਾਂ ਇਹਦੇ ਪੱਤੇ ਛੋਟੇ ਹੁੰਦੇ ਆ ਬਾਈ, ਠੀਕ ਆ, ਐਨਰਜੀ ਇੰਨੀ ਹੁੰਦੀ ਨਹੀਂ, ਝਾੜ ਬਾਹਲਾ ਹੁੰਦਾ।
ਹੂੰ
ਜਿਹੜੀ ਹੁਣ ਮੰਨ ਲਾ ਕੋਈ ਬੰਦਾ ਕੰਮ ਵੱਧ ਕਰ ਰਿਹਾ ਅਤੇ ਉਹ ਠੀਕ ਆ, ਉਹ ਤੋਂ ਕੰਮ ਵੱਧ ਲੈ ਰਿਹਾ, ਫਿਰ ਉਹ ਖੁਰਾਕ ਵੀ ਉਨੀ ਚਾਹੀਦੀ ਹੈ ਉਸ ਨਾਲ ਨਾ ਬਈ ਇਹਨੂੰ ਫਿਰ ਦਵਾਈਆਂ ਵੀ ਚਾਹੀਦੀਆਂ ਨਾਲ ਦੀ ਨਾਲ।
ਹੂੰ
ਜੇ ਤੁਸੀਂ ਦਵਾਈ ਸਹੀ ਨਹੀਂ ਕਰੋਗੇ ਇਹਦੇ 'ਤੇ ਤਾਂ ਫਿਰ ਬਈ ਇਹਨੂੰ ਵਾਇਰਸ ਆਊਗੀ।
ਵਾਇਰਸ ਤੋਂ ਬਚਾ ਲਓ।
ਠੀਕ ਹੈ।
ਬਾਕੀ ਇਹੀ ਇਹਦੇ ਧਿਆਨ, ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਬਾਈ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਪੁੱਛ ਸਕਦੇ ਹੋ।
ਤੇ ਹੈਪੀ, ਜੇ ਆਪਾਂ ਮੰਨ ਲਾ ਪੈਸਿਆਂ ਦੀ ਗੱਲ ਕਰਨੀ ਹੋਵੇ, ਇਹ ਫਸਲ ਆਪਾਂ ਕਿੰਨੇ ਕੁ ਰੁਪਏ ਦੇ ਸਕਦੇ?
ਪੈਸੇ ਪੈਸੇ ਆਏ ਆ ਬਈ ਯਾਰ, ਇਹ ਚੀਜ਼ਾਂ ਤਾਂ ਐਂ ਆ ਵੀ ਹੁਣ ਜਿਹੜੇ ਅਸੀਂ ਬਹਿ ਕੇ ਵੇਚਦੇ ਹਾਂ, ਅਸੀਂ ਥੋੜ੍ਹੀ ਕੁਆਂਟੀਟੀ ਆ ਕੇ ਵੱਧ, ਹਾਂ, ਵੱਧ ਰੁਪਈਏ ਕਮਾ ਲੈਂਦੇ ਹਾਂ।
ਆਈਡੀਆ ਜਾਂ ਦੱਸ ਦਈਏ ਆਪਾਂ ਵੀ ਤੁਸੀਂ ਤਾਂ ਕਰਦੇ ਰਹੋ। ਤੁਸੀਂ ਤਾਂ ਸੌ ਡੇਢ ਸੌ ਵੇਚ ਦੇਵੋਗੇ। ਹੂੰ।
ਪਰ ਜਦੋਂ ਆਪਾਂ ਉਹਦੀ ਗੱਲ ਕਰੀਏ ਵੀ ਉਹ ਤੋਂ ਗੱਲ ਕਰੀਏ ਵੀ, ਹਾਂ, ਬੋਲੀ ਦੀ ਗੱਲ ਕਰੀਏ, ਤੁਹਾਨੂੰ ਦੱਸਿਆ ਵੀ ਪੰਦਰਾਂ ਤੋਂ ਪਲੱਸ, ਠੀਕ ਆ ਬਾਈ, ਅਤੇ ਸੱਠ ਸੱਤਰ ਤੱਕ ਰੇਟ ਵੀ ਆਏ ਆਏ ਦਾ ਸੱਠ ਸੱਤਰ ਮਿਲਦਾ, ਠੀਕ ਆ।
ਬੋਲੀ ਦੀ। ਹੂੰ। ਹੂੰ।
ਉਦੋਂ ਬਾਅਦ ਘੱਟਦਾ ਘੱਟਦਾ ਪੰਦਰਾਂ ਤੋਂ ਪਲੱਸ ਹੀ, ਹਾਂ, ਮਿਨੀਮਮ ਪੰਦਰਾਂ ਰੁਪਈਏ ਤੁਹਾਨੂੰ ਰੇਟ ਮਿਲ ਜਾਂਦਾ ਗਾ।
ਮਿਨੀਮਮ ਪੰਦਰਾਂ ਰੁਪਈਏ। ਹੂੰ।
ਜੇ ਆਪਾਂ ਗੱਲ ਕਰੀਏ ਬਈ ਵਧੀਆ ਇਹਦੀ ਸਾਂਭ ਸੰਭਾਲ ਕਰ ਲਾਂਗੇ, ਝਾੜ ਤਾਂ ਯਾਰ ਲਗਭਗ ਸੌ ਸਵਾ ਸੌ ਕੁਆਂਟਲ ਹੋ ਹੀ ਜਾਂਦਾ ਇਹ ਚੀਜ਼ ਦਾ, ਝਾੜ ਬਹੁਤ ਆ।
ਝਾੜਾ ਕਿੰਨਾ ਕੁ ਦੇ? ਹੂੰ। ਬਾਕੀ ਦੋਸਤੋ, ਤੁਹਾਡੀ ਕਿਸਮਤ ਆ, ਤੁਸੀਂ ਸੌ ਨੂੰ ਜੇ ਡੇਢ ਸੌ ਡੇਢ ਪੰਦਰਾਂ ਰੁਪਈਏ ਨਾਲ ਲਾਓਗੇ, ਡੇਢ ਲੱਖ ਬਣਦਾ ਨਾ।
ਹਾਂ ਹਾਂ,
ਤੇ ਜੇ ਤੁਸੀਂ ਮੰਨ ਲਓ ਸੌ ਕੁਇੰਟਲ ਝਾੜ ਤਾਂ ਕਿਧਰ ਗਿਆ ਹੀ ਨਹੀਂ। ਠੀਕ ਹੈ, ਜੇ ਤੁਹਾਨੂੰ ਚਾਲੀ ਦਾ ਰੇਟ ਲੈਣਾ, ਪੰਜਾਹ ਦਾ ਲੈਣਾ, ਸੱਤਰ ਦਾ ਲੈਂਦੇ ਹੋ।
ਫਿਰ ਤੁਹਾਨੂੰ ਜੇ ਆਪਾਂ ਮਿਨੀਮਮ ਜੇ ਆਪਾਂ ਮਿਨੀਮਮ ਦੀ ਗੱਲ ਕਰੀਏ ਤਾਂ ਤੁਹਾਨੂੰ ਲੱਖ ਲੱਖ ਕੁ ਰੁਪਈਆ ਛੱਡ ਜੂ ਯਾਰ। ਜੇ ਆਪਾਂ ਮੈਕਸੀਮਮ ਦੀ ਕਰ ਗੱਲ ਕਰੀਏ, ਤੁਹਾਨੂੰ ਦੋ ਲੱਖ ਰੁਪਈਆ ਵੀ ਦੇ ਛੱਡ ਸਕਦਾ ਭਾਈ।
ਹੂੰ। ਦੋ ਢਾਈ ਲੱਖ ਰੁਪਏ ਛੱਡ ਸਕਦੇ ਆ, ਕਿਉਂਕਿ ਉਹ ਰੇਟ 'ਤੇ ਡਿਪੈਂਡ ਕਰਦੀਆਂ ਨੇ ਚੀਜ਼ਾਂ।
ਪਰ ਆਪਾਂ ਤੁਹਾਨੂੰ ਮਿਨੀਮਮ ਤੋਂ ਮਿਨੀਮਮ ਹੀ ਦੱਸਾਂਗੇ, ਕਿਉਂਕਿ ਫਿਰ ਅਗਲਾ ਕਹਿੰਦਾ ਯਾਰ ਵੀ ਇੰਨੇ ਰੁਪਈਏ ਦੱਸੇ ਸੀ, ਇੰਨੇ ਚੀਜ਼ ਇੰਨੇ ਰੁਪਈਏ ਦੀ ਸਾਡੀ ਚੀਜ਼ ਨਹੀਂ ਹੋਈ।
ਹੂੰ।
ਉਹ ਤੁਹਾਡੀ ਸੇਵਾ 'ਤੇ ਡਿਪੈਂਡ ਆ।
ਹੂੰ, ਕਿਉਂਕਿ ਇਹ ਜ- ਜਿਹੜਾ ਬੰਦਾ ਪਹਿਲੀ ਵਾਰ ਲਾਊਗਾ, ਉਹ ਤੋਂ ਨਹੀਂ ਸੌ ਕੁਇੰਟਲ ਝਾੜ ਲਿਆ ਜਾਂਦਾ ਨਾ, ਇਹ ਚੀਜ਼ਾਂ ਡਿਪੈਂਡ ਕਰਦੀਆਂ।
ਹਾਂ, ਜਿਵੇਂ ਹੁਣ ਮਟਰ ਦੀ ਗੱਲ ਕਰ ਹੋਈ ਸੀ ਦੀਪ ਬਾਈ, ਹੁਣ ਆਪਾਂ ਤੂੰ ਤੈਨੂੰ ਦੇਖਿਆ ਵੀ ਖੇਤ ਜਾ ਕੇ, ਹੁਣ ਆਪਣਾ ਪੌਣਾ ਖੁੱਟ ਤੋੜ ਰਹੀਆਂ ਇਸ ਟਾਈਮ ਬੁੜੀਆਂ, ਪੌਣਾ ਖੁੱਟ ਲੱਗਦਾ ਉਹਨਾਂ ਤੋਂ।
ਹੂੰ ਹੂੰ। ਹੂੰ। ਹੂੰ।
ਹੁਣ ਇੱਕ ਮੰਨ ਲਓ ਛੇ ਖੁੱਟ ਤੋੜਦੀਆਂ ਨੇ ਬਾਈ, ਉਹ 'ਚੋਂ ਢਾਈ ਤਿੰਨ ਕੁਆਂਟਲ ਮਟਰ, ਢਾਈ ਤਿੰਨ ਕੁਆਂਟਲ ਮਟਰ ਰੋਜ਼ ਨਿਕਲ ਆਉਂਦੇ, ਨਾਲੇ ਪੌਣੇ ਖੁੱਟ, ਪੌਣੇ ਪੌਣੇ ਖੁੱਟਾਂ ਦੇ ਵਿੱਚ।
ਹੂੰ। ਠੀਕ ਹੈ।
ਕਹੋ ਝਾੜ ਬਾਈ ਮਾ ਐਤਕੀ ਮਟਰਾਂ ਦਾ ਝਾੜ ਬਹੁਤ ਜ਼ਿਆਦਾ ਰਿਹਾ। ਆਪਾਂ ਉਹ ਦੱਸਾਂ ਜੇ ਆਪਾਂ ਸਹੀ ਦਵਾਈਆਂ, ਆਪਾਂ ਜਿਵੇਂ ਜਿਵੇਂ ਦਵਾਈਆਂ ਦੱਸੀਆਂ, ਜਿਵੇਂ ਸਹੀ ਦਵਾਈਆਂ ਹਰੇਕ ਚੀਜ਼ 'ਤੇ ਆਪਾਂ ਸਹੀ ਤੋਂ ਸਹੀ ਟਾਈਮ।
ਕਿੰਨਾ ਝਾੜ ਲੈ ਜਾਂਗੇ ਆਪਾਂ? ਹੁਣ ਤਾਂ ਮਟਰ ਆਪਾਂ ਕਾਫੀ ਅੱਧਾ ਤੋੜਤਾ, ਅੱਧਾ ਵੇਚਤਾ।
ਹਾਂ ਹਾਂ, ਤਾਂ ਵੀ ਆਪਾਂ ਵੇਚਤਾ ਬਈ ਚਾਲੀ ਪੰਤਾਲੀ ਕੁਆਂਟਲ।
ਕਿੰਨਾ ਵੇਚਦਾ? ਚਾਲੀ ਪੰਤਾਲੀ, ਫਿਰ ਤਾਂ ਆਪਣੇ ਪੰਜਾਹ ਤੋਂ ਵੀ ਵੱਧ ਜਾਊ।
ਹਾਂ, ਪੰਜਾਹ ਤੋਂ ਵੱਧ ਜਾਊਗਾ, ਸੱਠ ਦੇ ਲਵੇ ਮੂੰਹ ਮਾਰ ਜੂਗਾ, ਜਿੰਨਾ ਕੁ ਆਪਾਂ ਦੱਸਿਆ ਸੀਗਾ।
ਹੂੰ। ਹੂੰ।
ਠੀਕ ਆ, ਵੀ ਕੌਣ ਆਇਆ ਵੀ ਕੁਛ ਨਾ ਕੋਈ ਨਾ।
ਰੇਟ ਮਿਲੀ ਜਾਂਦਾ ਵਧੀਆ?
ਹਾਂ, ਰੇਟ ਸਹੀ ਮਿਲ ਜਾਂਦਾ।
ਠੀਕ ਹੈ।
ਅਤੇ ਆਇਆ ਹੁਣ ਬੋਲੀ ਦਾ ਰੇਟ ਬਾਈ ਵੀਹ ਰੁਪਈਏ ਹੈਗਾ, ਅਤੇ ਜੇ ਆਪਾਂ ਹੁਣ ਦੀ ਗੱਲ ਕਰੀਏ ਤਾਂ ਤੀਹ ਚਾਲੀ ਰੁਪਈਏ ਸੇਲ ਹੋ ਰਿਹਾ।
ਹੂੰ।
ਪਰ ਐਂ ਵੀ ਆਪਾਂ ਐਂ ਵੀ ਜੇ ਆਪਣਾ ਤੀਹ ਰੁਪਈਏ ਵੀ ਸੇਲ ਹੋ ਜਾਂਦਾ ਤਾਂ ਵੀ ਵਧੀਆ ਚੰਗੇ ਰੁਪਈਏ ਨੇ ਦਾ, ਕਿਉਂਕਿ ਹੁਣ ਜਿਹੜੇ ਪਿਛਲੇ ਪੂਰ ਹੁੰਦੇ ਆ ਬਾਈ, ਉਹ ਉਹ ਥੋੜ੍ਹੇ ਜਿਹਾ ਹੋ ਜਾਂਦੇ ਕਮਜ਼ੋਰ ਰਹਿ ਜਾਂਦੇ, ਤੈਨੂੰ ਪਤਾ ਇਹਦੀ ਬੇਸ ਕਰਦਾ।
ਹੂੰ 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 ਹੂੰ।
ਜਿਹੜੇ ਪਹਿਲੇ ਪੂਰ ਉਹਨਾਂ ਨੇ ਪੂਰੇ ਚੰਗੇ ਪੈਸੇ ਦੇ ਕੇ।
ਤਾਂ ਫਿਰ ਵੀ ਵੀਹ ਕੁਇੰਟਲ ਤਾਂ ਦੇ ਹੀ ਜਾਣਗੇ, ਕੋਈ ਬਾਹਲੀ।
ਹਾਂ, ਵੀਹ ਕੁਆਂਟਲ ਦੀ ਤਾਂ ਕੋਈ ਗੱਲ ਹੀ ਵੱਡੀ ਨਹੀਂ।
ਬਾਕੀ ਦੋਸਤੋ, ਕਈ ਵਾਰੀ ਸਾਡੇ ਵੀ ਦਿਮਾਗ 'ਚ ਨਹੀਂ ਹੁੰਦੀ ਵੀਡੀਓ, ਜਿਵੇਂ ਕਮੈਂਟ ਕਰਕੇ ਤੁਸੀਂ ਮੰਗਦੇ ਹੋ ਵੀਡੀਓ, ਮੰਗ ਲਿਆ ਕਰੋ, ਕੋਈ ਚੱਕਰ ਨਹੀਂ।
ਹਾਂ
ਤੁਹਾਨੂੰ ਪੰਜ ਚਾਰ ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਵੀਡੀਓ ਮਿਲ ਜਾਇਆ ਕਰੂ। ਕਈ ਵਾਰੀ ਅਸੀਂ ਵੀਡੀਓ ਕਰੀ ਬੈਠੇ ਹੁੰਦੇ, ਉਹ ਪਾਉਣੀਆਂ ਹੁੰਦੀਆਂ, ਫਿਰ ਤਾਂ ਕਰਕੇ ਥੋੜ੍ਹੀ ਵੀਡੀਓ ਲੇਟ ਹੋ ਜਾਂਦੀ ਹੈ।
ਹਾਂ ਹਾਂ ਬਈ, ਬਾਕੀ ਐਂ ਹੁੰਦਾ ਵੀ ਸਾਨੂੰ ਇਹ ਚੀਜ਼ ਦੀ ਲੋੜ ਆ ਬਈ, ਉਹ ਜ਼ਰੂਰ ਦੱਸ ਦਿਆ ਕਰੋ, ਉਹ ਤੁਹਾਨੂੰ ਨਾਲ ਨਾਲ ਮਿਲ ਜਾਇਆ ਕਰੂ।
ਬਾਕੀ ਹਰ ਟੋਪਿਕ ਤੇ ਤੁਹਾਨੂੰ। ਹੂੰ। ਬਸ ਕਿਉਂਕਿ ਵੀਡੀਓ ਤਾਂ ਜੇ ਅਸੀਂ ਅੱਜ ਕਰ ਦਾਂਗੇ, ਅੱਜ ਪਾ ਦਾਂਗੇ, ਜਿਹਨੂੰ ਲੋੜ ਆ ਇਹ ਮਹੀਨੇ ਨੂੰ ਵੀ ਦੇਖ ਲੂ ਪਈ ਵੀਡੀਓ ਦਾ ਕੋਈ ਚੱਕਰ ਨਹੀਂ, ਪਰ ਸਾਨੂੰ ਮਾੜਾ ਜਿਹਾ ਮਾਈਂਡ ਕਰਾ ਦਿਆ ਕਰੋ ਵੀ ਆਹ ਚੀਜ਼ ਤੇ ਸਾਨੂੰ ਆਹ ਵੀਡੀਓ ਚਾਹੀਦੀ।
ਹਾਂ
ਠੀਕ ਹੈ ਵੀ ਬਾਈ, ਧੰਨਵਾਦ, ਵਧੀਆ ਜਾਣਕਾਰੀ ਦਿੱਤੀ।
ਹਾਂ, ਠੀਕ ਆ,
ਠੀਕ ਹੈ ਦੋਸਤੋ, ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ ਤੇ ਦੋਨਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੁਸੀਂ, ਤਾਂ ਕਿ ਤੁਹਾਨੂੰ ਤੁਹਾਡੀ ਲੋੜ ਦੀ ਜਾਣਕਾਰੀ ਚੈਨਲਾਂ 'ਤੇ ਮਿਲਦੀ ਰਹੇ।
ਮਿਲਦੀ ਰਹੇ।